ਦੋ ਸੌ ਪੈਂਹਠ ਨੇ ਮੈਨੂੰ ਰਲਣ ਨਹੀਂ ਦਿੱਤਾ ਜਗਰਾਵਾਂ ਤੱਕ।
ਪਹਿਲਾਂ ਦੇਖ ਲੈ, ਦੇਖਣ ਨੂੰ ਆਪਾਂ ਕਹਿ ਦੇਣਾ ਵੀ ਆਹ ਟਰੈਕਟਰ ਵੱਡਾ, ਵੀ ਵੱਡਾ ਵੱਡੇ, ਛੋਟਾ ਟਰੈਕਟਰ ਨਹੀਂ ਹੈਗਾ, ਵੱਡਿਆਂ 'ਚ ਆ ਜਾਂਦਾ।
ਇਹ ਕਿੱਡਾ ਟਰੈਕਟਰ ਉਹ ਵੱਡਿਆਂ 'ਚ ਆ ਬਾ, ਉਹਦੇ ਬਾਰਾਂ ਦੇ ਤੇ ਸੋਲਾਂ ਦੇ ਟਾਇਰ, ਟਾਇਰਾਂ ਦਾ ਕਿੰਨਾ ਫਰਕ ਆ।
ਹਾਂ, ਤੂੰ ਲੱਗਦਾ ਸੋਨੇ ਨਹੀਂ ਰਲਣ ਦਿੱਤਾ ਹੈ।
ਹੂੰ, ਉਹਨੇ ਨੀ ਰਲਣ ਦਿੱਤਾ ਨਾਲ।
ਨਹੀਂ ਕੋਈ ਚੱਕਰ ਹੋਊਗਾ ਪੰਪ ਪੰਪ 'ਚ। ਇਹਦੀ ਸ਼ੋਅ ਖੋਲੀ ਮੜੀ, ਇਹਦੇ ਕੋਈ ਚੱਕਰ ਤਾਂ ਨਹੀਂ ਹੋਏਗਾ? ਵੈਸੇ ਤਾਂ ਐਡਾ ਮਾੜਾ ਤਾਂ ਨਹੀਂਗਾ, ਆਪਾਂ ਚ ਕੋਈ ਸ਼ੱਕ ਨਹੀਂ।
ਆਪਣੇ ਕੋਲ ਦੋ ਸੌ ਪੈਂਹਠ ਆ, ਉਹ ਇਹਦੇ ਨਾਲੋਂ ਵੱਧ ਜ਼ੋਰ ਲਾਉਂਦਾ।
ਉਹ ਵੱਧ ਜ਼ੋਰ ਲਾਉਂਦਾ,
ਟਰਾਲੀ ਟਰੂਲੀ ਨੂੰ ਬਹੁਤ ਜ਼ਿਆਦਾ ਲਾਉਂਦਾ।
ਉਹਨਾਂ ਦਾ ਇਹ ਚੱਕਰ ਹੈ ਨਾ, ਉਹ ਪਤੰਦਰ ਨਾਗ ਵਾਂਗੂ ਮੇਲਦੇ ਜੇ ਬਹੁਤ ਜ਼ੋਰ ਲਾਉਂਦੇ ਹਨਾ, ਉਹ ਮੂੰਹ ਚੱਕ ਲੈਂਦੇ।
ਹੂੰ, ਮੂੰਹ ਚੱਕ ਲੈਂਦੇ ਆ, ਲਾਈ ਤੁਰੇ ਜਾਂਦੇ ਜ਼ੋਰ।
ਹਾਂ, ਉਹ ਜਿਹੜੇ ਬੰਦੇ ਨੂੰ ਨਹੀਂ ਚਲਾਉਣਾ ਦਾ ਉਹਨੂੰ ਪਤਾ ਵੀ ਨਹੀਂ ਲੱਗਦਾ, ਉਹ ਐਂ ਸੋਚਦਾ ਵੀ ਅੱਗੋਂ ਚੱਕਿਆ ਕਲੱਚ ਨੱਪ ਲਓ, ਪਰ ਉਹ ਜ਼ੋਰ ਹੀ ਇਦਾਂ ਲਾਉਂਦੇ ਆ।
ਹੂੰ ਹੂੰ ਜ਼ੋਰ ਹੀ ਉੱਦਾਂ ਲਾਉਂਦਾ।
ਉਹ
ਟਰਾਲੀ ਦੇ ਨਹੀਂ ਚੋ ਪੰਜਵਾਂ ਤਾਂ ਲੈਂਦਾ ਹੀ ਨਹੀਂ ਇਹ।
ਚੌਥੇ 'ਚ ਹੀ ਰਹਿ ਜਾਂਦਾ।
ਹੂੰ, ਤੁਹਾਡਾ ਟਰਾਲੀ ਲੈ ਕੇ ਗਿਆ ਮੱਕੀ ਦੇ ਉੱਦਣ, ਲੈਂਦਾ ਹੀ ਨਹੀਂ ਟਾਪ ਤਾਂ, ਦਬ ਜਾਂਦਾ, ਚੌਥੇ 'ਚ ਵੀ ਦਬੀ ਜਾਂਦਾ।
ਹਾਂ,
ਚੱਕਰ ਬਹੁਤ ਪਾਉਂਦਾ ਟਰੈਕਟਰ,
ਕੰਪਨੀ ਵਾਲਿਓ ਸੁਣੋ,
ਚੱਕਰ ਬਹੁਤ ਜ਼ਿਆਦਾ, ਹੱਦੋਂ ਜ਼ਿਆਦਾ ਚੱਕਰ ਭੰਨਦੇ ਆ ਟਰੈਕਟਰ ਇਹ ਜਗਰਾਵਾਂ ਤੋਂ।
ਇਹ ਕਿੱਥੋਂ ਲਿਆ ਵੀਰ ਸਾਡੇ ਦਾ ਹੱਲ ਕਰੋ ਯਾਰ। ਫੋਰ ਬਾਈ ਫੋਰ
ਚਲਾਉਣ ਚਲਾਉਣ ਦਾ ਵੀਰੇ ਨਜ਼ਾਰਾ, ਊਂ ਚਲਾਉਣ 'ਚ ਨਜ਼ਾਰਾ, ਊਂ ਜ਼ੋਰ ਜ਼ੋਰ ਕਰਨੀ ਉਹ ਉਨਾਹਠ ਗਿਆਰਾਂ ਵਧੀਆ ਸੀ,
ਚਲਾਉਣ ਚ ਨਜ਼ਾਰਾ। ਹਾਂ, ਜ਼ੋਰੋਂ ਜ਼ਿਆਦਾ ਲਾਉਂਦਾ ਸੀ,
ਉਹ ਜ਼ਿਆਦਾ ਲਾਉਂਦਾ ਸੀਗਾ। ਲੈਫਟ ਲੀਵਰ ਉਹਨੂੰ ਤਾਂ ਕਿਤੇ ਚੱਕੇ ਹੀ ਨਹੀਂ ਸੀਗੇ,
ਇਹਦੇ ਲੀਵਰ ਬੰਨਣੇ ਪੈਂਦੇ ਆ।
ਇਹਦੇ ਬੰਨਣੇ ਪੈਂਦੇ ਆ ਲੀਵਰ। ਉਹਦਾ ਸਿੰਗਲ ਲੀਵਰ ਸੀਗਾ, ਥੱਲੇ ਹੱਟ ਕੇ ਬਹਿ ਜਾਂਦੀ, ਮੰਜੀ ਠੋਕੀ ਵਾਹੀ ਜਾਂਦਾ ਸੀ ਜੜਾਂ ਦੀ।
ਅੱਛਾ, ਉਨਾਹਠ ਗਿਆਰਾਂ ਦੀ ਲਿਫਟ ਬੰਨੀ ਦੀ ਨੀ ਗੀ,
ਉਹਦਾ ਸਿੰਗਲ ਲੀਵਰ ਆ, ਇਹਦੇ ਕਿਵੇਂ ਡਬਲ ਡਬਲ ਲੀਵਰ ਆ, ਉਹਦਾ ਸਿੰਗਲ ਸਿੰਗਲ ਲੀਵਰ ਹੁੰਦਾ ਉਹਦਾ,
ਮੈਨੂੰ ਨਹੀਂ ਪਤਾ। ਹਾਂ, ਇੱਧਰ ਤਾਂ ਡਬਲ। ਅੱਛਾ, ਉਹਦਾ ਇੱਕ ਹੀ ਹੁੰਦਾ।
ਉਹਦਾ ਇੱਕ ਹੀ ਹੁੰਦਾ ਦੋਨਾਂ।
ਪੰਜ ਸੌ ਤੇ ਖੜਾ, ਰੇਸ ਇਧਰੋਂ ਫੁੱਲ ਆ। ਇੱਥੇ ਰੱਖੀ ਮੀਟਰ ਤੇ, ਮੈਂ ਕਲੱਚ ਨੱਪਦਾ। ਆਹ ਦੇਖੀ ਹੁਣ ਕਲੱਚ ਨੱਪਣ ਲੱਗਾ, ਰੇਸ ਦੋ ਹਜ਼ਾਰ ਚੱਕਰਾਂ ਤੋਂ ਸਿੱਧਾ ਪੰਜ ਸੌ ਤੇ। ਚੱਲ ਉੱਤਰ ਜਾ। ਇੰਨਾ ਇੰਨਾ ਫਾਲਾ ਹੀ ਥੱਲੇ ਜਾਂਦਾ ਤੇ ਇੰਨਾ ਲੈ ਕੇ ਨਹੀਂ ਖਿੱਚਦਾ। ਅੱਗੋਂ ਉੱਚਾ, ਪਿੱਛੋਂ ਇਹਦਾ ਥੱਲੇ, ਮਤਲਬ ਅੱਗੋਂ ਹਲ ਚੱਕਿਆ, ਪਿਛਲੇ ਥੋੜੇ ਜ਼ਿਆਦਾ ਤੇ ਪਿਛਲੇ ਵੀ ਦਿਖਾ ਹੀ ਦੇ ਇਹਨਾਂ ਨੂੰ। ਆ ਜਾ ਆ ਜਾ, ਆਹ ਧਰਤੀ ਦੇ ਬਰਾਬਰ ਖੇਤ ਆਪਣਾ ਆ ਰਿਹਾ, ਪਿਛਲਾ ਫਾਲਾ ਵੀ। Mahindra novo ਛੇ ਸੌ ਪੰਜ D I P S, ਇਹਨਾਂ P S series ਇਹਨਾਂ ਦੀ ਨਵੀਂ ਆਈ ਆ। ਤੇ ਮੇਰੇ ਆ ਵੀਰ ਛੋਟਾ ਤੇਜਵੰਤ, ਮੇਰੇ ਵੀਰ ਨੇ ਲਿਆ ਨਵਾਂ ਟਰੈਕਟਰ। ਅਸੀਂ ਖੇਤ 'ਚ ਹੀ ਖੜੇ ਆ, ਆਪਣੇ ਖੇਤ ਹੀ ਕੰਮ ਕਾਰ ਕਰਦੇ ਸੀ ਤੇ ਵੀਰੇ ਨੇ ਨਵਾਂ ਟਰੈਕਟਰ ਲਿਆ ਤੇ ਮੈਂ ਕਿਹਾ ਕਿਉਂ ਨਾ ਟਰੈਕਟਰ ਦਾ ਵੀ ਪੂਰਾ ਰਿਵਿਊ ਕਰ ਦਈਏ, ਟਰੈਕਟਰ ਦੀ ਜਾਣਕਾਰੀ ਵੀ ਦੇ ਦਈਏ ਵੀਰ ਨੂੰ। ਮੈਂ ਤੁਹਾਨੂੰ ਦੱਸਦਾ ਸਾਰਾ ਕੁਝ, ਵੀਰੇ ਨੇ ਪਹਿਲਾਂ ਕਿਹੜਾ ਟਰੈਕਟਰ ਚਲਾਇਆ, ਕਿੰਨੇ ਦਾ ਲਿਆ, ਕੀ ਸਿਸਟਮ ਆ, ਕਿੰਨੇ 'ਚ ਪੈ ਗਿਆ, ਪਹਿਲੇ ਟਰੈਕਟਰ ਨਾਲ ਨਜ਼ਾਰਾ ਦਿੰਦਾ ਕਿ ਨਹੀਂ ਨਜ਼ਾਰਾ ਦਿੰਦਾ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਜੀ?
ਅੱਸੀ ਵਧੀਆ ਵਧੀਆ।
ਤੇ ਸਭ ਤੋਂ ਪਹਿਲਾਂ ਮੁਬਾਰਕਾਂ ਵੀਰੇ ਤੈਨੂੰ ਬਹੁਤ ਬਹੁਤ।
ਹਾਂ, ਬਾਹਲੀਆਂ ਜੀ।
ਹਾਂ, ਇਹ ਵੀਰੇ ਪਹਿਲਾਂ ਆਪਣੇ ਕੋਲ ਕਿਹੜਾ ਸੀਗਾ?
ਉਨਾਹਠ ਗਿਆਰਾਂ ਸੀ ਵੀਰੇ ਆਪਣੇ ਕੋਲ ਪਹਿਲਾਂ।
ਉਨਾਹਠ ਗਿਆਰਾਂ। ਉਨਾਹਠ ਗਿਆਰਾਂ ਦੇ ਕੇ ਤੇ ਆਹ ਟਰੈਕਟਰ ਆਪਾਂ ਲਿਆਂਦਾ ਹਨਾ।
ਹਾਂ,
ਇਹ ਟਰੈਕਟਰ ਉਨਾਹਠ ਗਿਆਰਾਂ ਨਾਲ ਨਜ਼ਾਰਾ ਕਿ ਨਹੀਂ ਨਜ਼ਾਰਾ?
ਚਲਾਉਣ ਚਲਾਉਣ ਦਾ ਵੀਰੇ ਨਜ਼ਾਰਾ, ਊਂ ਚਲਾਉਣ 'ਚ ਨਜ਼ਾਰਾ, ਊਂ ਜ਼ੋਰ ਜ਼ੋਰ ਕਰਨੀ ਉਹ ਉਨਾਹਠ ਗਿਆਰਾਂ ਵਧੀਆ ਸੀ,
ਚਲਾਉਣ ਚ ਨਜ਼ਾਰਾ? ਹਾਂ, ਜ਼ੋਰੋਂ ਜ਼ਿਆਦਾ ਲਾਉਂਦਾ ਸੀ,
ਉਹ ਜ਼ਿਆਦਾ ਲਾਉਂਦਾ ਸੀਗਾ। ਲੈਫਟ ਲੀਵਰ ਉਹਨੂੰ ਤਾਂ ਕਿਤੇ ਚੱਕੇ ਹੀ ਨਹੀਂ ਸੀਗੇ,
ਇਹਦੇ ਲੀਵਰ ਬੰਨਣੇ ਪੈਂਦੇ ਆ।
ਇਹਦੇ ਬੰਨਣੇ ਪੈਂਦੇ ਆ ਲੀਵਰ। ਉਹਦਾ ਸਿੰਗਲ ਲੀਵਰ ਸੀਗਾ, ਥੱਲੇ ਹੱਟ ਕੇ ਬਹਿ ਜਾਂਦੀ, ਮੰਜੀ ਠੋਕੀ ਵਾਹੀ ਜਾਂਦਾ ਸੀ ਜੜਾਂ ਦੀ।
ਅੱਛਾ, ਉਨਾਹਠ ਗਿਆਰਾਂ ਦੀ ਲਿਫਟ ਬੰਨੀ ਦੀ ਨੀ ਗੀ,
ਉਹਦਾ ਸਿੰਗਲ ਲੀਵਰ ਆ, ਇਹਦੇ ਕਿਵੇਂ ਡਬਲ ਡਬਲ ਲੀਵਰ ਆ, ਉਹਦਾ ਸਿੰਗਲ ਸਿੰਗਲ ਲੀਵਰ ਹੁੰਦਾ ਉਹਦਾ।
ਮੈਨੂੰ ਨਹੀਂ ਪਤਾ। ਹਾਂ, ਇਹਦੇ ਤਾਂ ਡਬਲ। ਅੱਛਾ, ਉਹਦਾ ਇੱਕ ਹੀ ਹੁੰਦਾ ਸਾਰੇ ਉਨਾਹਠ ਗਿਆਰਾਂ ਦੇ ਜਾਂ ਤੁਹਾਡੇ ਵਾਲੇ ਦੇ ਕੋਈ ਇਦਾਂ?
ਉਹਦਾ ਇੱਕ ਹੀ ਹੁੰਦਾ ਦੋਨਾਂ 'ਚ ਇੱਕ ਹੀ। ਸਾਰਿਆਂ ਦੇ ਸਾਰਿਆਂ ਦੇ ਸਿੰਗਲ ਹੀ ਸਿੰਗਲ ਹੀ।
ਸਾਰਿਆਂ ਦੇ ਇੱਕ ਹੀ ਹੁੰਦਾ।
ਉਹਨੂੰ ਪਹਿਲਾਂ ਹੀ ਉਹ ਦੋਨਾਂ ਇੱਕ 'ਚ ਹੀ ਕੰਟਰੋਲ ਸੀ, ਇੱਕ 'ਚ ਹੀ ਦੂਜੀ ਲੈਫਟ ਸੀ ਉਹਦੇ।
ਬੜਾ ਕਾਇਮ ਸਿਸਟਮ ਆ ਯਾਰ, ਜਿਹਨੂੰ ਨਹੀਂ ਵੀ ਚਲਾਉਣਾ ਆਉਂਦਾ ਉਹ ਵੀ ਆਪਦਾ ਉਸ ਹਿਸਾਬ ਦੇ ਨਾਲ ਸੈੱਟ ਕਰ
ਉਹ ਤਾਂ ਚਾਹੇ ਜਵਾਕ ਵੀ ਚਲਾਈ ਜਾਵੇ, ਉਹ ਵਧੀਆ ਨਹੀਂ ਟਰੈਕਟਰ ਚਲਾਉਣ ਨੂੰ ਵਧੀਆ।
ਹਨਾ, ਕਿਉਂਕਿ ਆਹ ਕੰਟਰੋਲਰ ਬੰਨਣੇ ਬਹੁਤ ਕਈਆਂ ਨੂੰ ਨਹੀਂ, ਜਿਹਨੂੰ ਨਹੀਂ ਆਉਂਦਾ।
ਇਹ ਜੱਜਮੈਂਟ ਨਹੀਂ ਆਉਂਦੀ, ਮੇਰੇ ਵੀ ਨਹੀਂ ਹੱਥ ਲੱਗਿਆ ਸੀ ਪਹਿਲਾਂ ਇਹ ਲੈਫਟ।
ਹਾਂ, ਹੁਣ ਇਹਨੂੰ ਚਲਾ ਲੈਣਾ, ਤੈਨੂੰ ਪਤਾ ਲੱਗ ਗਿਆ ਵੀ ਕਿੱਥੇ ਕਿਤੇ ਜ਼ੋਰ ਲਾਊਗਾ,
ਹੁਣ ਵਧੀਆ। ਹਾਂ, ਹੁਣ ਵਧੀਆ ਲਾਉਂਦਾ। ਹਾਂ,
ਕਿਹੜੇ ਗੇਅਰ 'ਚ ਬਾਈ ਕਰਦਾ ਹੁੰਦਾ। ਜਿਵੇਂ ਇਹਦੇ ਮਗਰ ਹਲ ਕਿੰਨੇ ਆ?
ਤੀਹ ਮੀਡੀਅਮ ਤੇਰਾਂ
ਤੇਰਾਂ। ਤੇਰਾਂ ਵਾਲਾ ਮਤਲਬ ਕਿਹੜੇ ਗੇਅਰ 'ਚ ਚਲਾਉਂਦਾ?
ਤੀਹ ਮੀਡੀਅਮ 'ਚ।
ਤੀਹ ਮੀਡੀਅਮ 'ਚ। ਠੀਕ ਆ। ਟੂ ਵੀਲ 'ਚ ਯਾਰ ਹੁਣ ਸਾਰੇ ਫੋਰ ਬਾਈ ਫੋਰ ਲੈਂਦੇ ਪਏ, ਸਾਰੇ ਹੀ, ਆਪਾਂ ਜਿੰਨੇ ਵੀ ਦੇਖਦੇ ਆ ਸਾਰੇ ਫੋਰ ਬਾਈ ਫੋਰ ਲੈਂਦੇ ਪਏ।
ਹੂੰ ਹੂੰ
ਇਹਦਾ ਫਾਇਦਾ ਹੈਗਾ ਆਪਾਂ ਨੂੰ ਕਿ ਨਹੀਂ?
ਫਾਇਦਾ ਹੈ ਵੀਰੇ, ਕਿਵੇਂ ਅਲਟਾਵਿਆਂ ਤੇ ਚੱਲਦੇ ਨੇ ਟਰੈਕਟਰ, ਉਵੇਂ ਫਾਇਦਾ, ਉਦੋਂ ਫਾਇਦਾ।
ਹਾਂ, ਉਦੋਂ ਫਾਇਦਾ ਹਨਾ, ਹਲਾਂ ਤੇ ਵੀ।
ਉਹ ਵੀ ਜ਼ੋਰ ਜ਼ੋਰ ਹਲਾਂ ਤੇ ਵੱਧ ਲਾਉਂਦਾ, ਤਵੀਆਂ ਤੇ ਵੱਧ ਲਾਉਂਦਾ, ਵੀ ਸਲਿੱਪ ਨਹੀਂ ਮਾਰਦਾ ਟਰੈਕਟਰ, ਅਗਲੇ ਟਾਇਰ ਨਾਲ ਜ਼ੋਰ ਘੁਮਾਈ ਜਾਂਦਾ ਟਰੈਕਟਰ।
ਹਾਂ, ਵੀ ਅਗਲੇ ਟਾਇਰ ਨਾਲ ਜ਼ੋਰ ਲਾ ਦਿੰਦੇ ਆ। ਹਾਂ, ਇਹ ਹੈ ਤਾਂ ਪੰਜਾਹ ਐਚ ਪੀ ਆ ਨਾ?
ਹੈ ਨਾ ਕਾਪੀ ਤੇ ਸਾਢੇ ਉਣੰਜਾ ਹੈ, ਉਹ ਹੈ ਸੱਠ ਐਚ ਪੀ ਹੈ, ਪਾਵਰ ਸੱਠ ਲਾਉਂਦਾ ਜ਼ੋਰ।
ਹੈ ਸੱਠ। ਠੀਕ ਆ ਵੀਰੇ, ਠੀਕ ਆ। ਇਹ ਚਾਰ ਸਿਲੰਡਰ ਹੀ ਆ ਨਾ?
ਹੂੰ
ਮੈਨੂੰ ਦੱਸਦਾ ਟਰੈਕਟਰ ਵੈਸੇ ਨਾ ਸ਼ੁਰੂ ਤੋਂ ਹੀ ਆਪਾਂ ਲਾ ਲਈਏ ਡੀ ਆਈ ਦੋ ਸੌ ਪੈਂਹਠ ਪੁਆਇੰਟ ਤੋਂ ਲੈ ਕੇ, ਟਰੈਕਟਰ ਤਾਂ ਨਹੀਂ ਇਹਨਾਂ ਦੇ ਮਾੜੇ, ਟਰੈਕਟਰ ਤਾਂ ਇਹਨਾਂ ਦੇ ਹੈਗੇ ਸਿਰਾ, ਟਰੈਕਟਰਾਂ 'ਚ ਕੋਈ ਸ਼ੱਕ ਨਹੀਂ।
ਹੂੰ ਟਰੈਕਟਰ ਨਹੀਂ ਮਾੜੇ। ਆਪਣੇ ਕੋਲ ਦੋ ਸੌ ਪੈਂਹਠ ਆ, ਉਹ ਇਹਦੇ ਨਾਲੋਂ ਵੱਧ ਜ਼ੋਰ ਲਾਉਂਦਾ,
ਉਹ ਵੱਧ ਜ਼ੋਰ ਲਾਉਂਦਾ।
ਟਰਾਲੀ ਟਰੂਲੀ ਨੂੰ ਬਹੁਤ ਜ਼ਿਆਦਾ ਲਾਉਂਦਾ।
ਉਹਨਾਂ ਦਾ ਇਹ ਚੱਕਰ ਹੈ ਨਾ, ਉਹ ਪਤੰਦਰ ਨਾਕ ਵਾਂਗੂ ਮੇਲਦੇ ਜੇ ਬਹੁਤ ਜ਼ੋਰ ਲਾਉਂਦੇ ਹਨਾ, ਉਹ ਮੂੰਹ ਚੱਕ ਲੈਂਦੇ।
ਹੂੰ ਮੂੰਹ ਚੱਕ ਲੈਂਦੇ ਆ, ਲਾਈ ਤੁਰਿਆ ਜਾਂਦਾ ਜ਼ੋਰ।
ਹਾਂ, ਉਹ ਜਿਹੜੇ ਬੰਦੇ ਨੂੰ ਨਹੀਂ ਚਲਾਉਣਾ ਦਾ ਉਹਨੂੰ ਪਤਾ ਵੀ ਨਹੀਂ ਲੱਗਦਾ, ਉਹ ਐਂ ਸੋਚਦਾ ਵੀ ਅੱਗੋਂ ਚੱਕਿਆ ਕਲੱਚ ਨੱਪ ਲਓ, ਪਰ ਉਹ ਜ਼ੋਰ ਹੀ ਇਦਾਂ ਲਾਉਂਦੇ ਆ।
ਹੂੰ ਹੂੰ ਜ਼ੋਰ ਹੀ ਉੱਦਾਂ ਲਾਉਂਦੇ, ਮੂੰਹ ਚੱਕ ਕੇ।
ਉਹ ਲਾਉਂਦੇ ਵੀ ਐਂ ਆ ਵੱਖੀ ਪਰਨੇ ਜੀ ਐਂ ਕਰਕੇ, ਸਿੱਧਾ ਜ਼ੋਰ ਨਹੀਂ ਉਹ ਲਾਉਂਦੇ।
ਆਹੋ। ਹੂੰ
ਤੇ ਯਾਰ ਤੂੰ ਜਿਵੇਂ ਕਹਿੰਦਾ ਵੀਰੇ ਵੀ ਨਾਟ ਨਾਟ ਗਿਆਰਾਂ ਦਾ ਇੰਜਣ ਸੱਠ ਤੋਂ ਉੱਤੇ ਹੋਊ ਫਿਰ ਮੈਨੂੰ ਲੱਗਦਾ।
ਉਹ ਪਝੱਤਰ ਦਾ ਕਰਾਇਆ ਸੀ ਆਪਣਾ, ਡੀ ਆਈ ਕਰਾਇਆ ਸੀ, ਪਝੱਤਰ ਦਾ ਇੰਜਣ ਸੀਗਾ ਉਹ।
ਅੱਛਾ, ਉਹ ਤੋਂ ਪਝੱਤਰ ਦਾ। ਫਿਰ ਤੈਨੂੰ ਇੱਥੇ ਕਿੱਥੇ ਸਵਾਦ ਆਉਣਾ ਪਤੰਦਰਾ, ਫਿਰ ਉਹ ਆਪੇ ਜ਼ੋਰ ਲਾਉਂਦਾ। ਇਹ ਸਾਡੇ ਵੀਰ ਦੀ ਚਲਾਈ ਵੀ ਬਾਹਲੀ ਨਾ ਸਿਰਾ ਹੀ ਆ। ਹੁਣ ਵੈਸੇ ਛੋਟਾ ਬੈਠਾ, ਇਹਦਾ ਵੀ ਕਰਤੱਵ ਜੇ ਵਿਖਾਉਣਾ ਆ ਤੁਹਾਨੂੰ ਵਿਖਾ ਦਾਂਗੇ। ਤੇ ਇਹ ਕਿੰਨੇ ਚ ਪੈ ਗਿਆ ਆਪਾਂ ਨੂੰ?
ਇਹ ਵੀਰੇ ਆਪਾਂ ਨੂੰ ਸਾਢੇ ਨੌ ਚ ਪੈ ਗਿਆ
ਸਾਢੇ ਨੌ ਚ, ਕਾਪੀ ਕੂਪੀ ਸਣੇ ਆ ਬਾਅਦ ਚ ਲਵਾਈ।
ਸਣੇ ਸਾਰਾ ਕੁਛ। ਇਹ ਬਾਜੋਂ ਬੰਪਰ ਇਹ ਸਦਰੀ ਇਹ ਪੈ ਗਿਆ ਸਾ ਬੰਪਰ ਆਪਾਂ ਨੂੰ ਤੇਰਾਂ ਹਜ਼ਾਰ ਦਾ ਬੰਪਰ ਆ, ਗਿਆਰਾਂ ਹਜ਼ਾਰ ਦੇ ਵੇਟ ਆ ਮੂਹਰੇ ਚਾਲੀ ਚਾਲੀ ਕਿੱਲੋ ਦੇ।
ਓਕੇ, ਇਹ ਟੋਟਲ ਵਜਨ ਕਿੰਨਾ ਹੋ ਗਿਆ?
ਦੇਖ ਲਓ ਕੁਆਂਟਲ ਇਹ ਆ ਤੇ ਅੱਸੀ ਕਿੱਲੋ ਮੂਹਰੇ ਆ, ਇੱਕ ਅੱਸੀ ਹੋ ਗਿਆ।
ਦੋ ਕੁਇੰਟਲ ਦੇ ਲਾਗੇ ਹੋ ਗਿਆ।
ਹਾਂ,
ਤੇ ਛਤਰੀ ਕਿੰਨੇ ਦੀ?
ਛਤਰੀ ਲਾਈ ਸੀ ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ। ਇਹ ਕਿੱਥੋਂ ਲਵਾਈ ਆਪਣੇ ਜਗਰਾਉਂ ਤੋਂ ਕਿ?
ਉਹ ਭਾਈ ਕੀ ਤਲਵੰਡੀ ਬੱਬੂ ਤੋਂ।
ਅੱਛਾ, ਤਲਵੰਡੀ ਬੱਬੂ ਤੋਂ। ਇਹ ਪੰਜ ਗੇਅਰਾਂ ਵਾਲਾ ਆ ਗਿਆ ਹਨਾ।
ਹੂੰ
ਪੰਜਵੇਂ ਗੇਅਰ ਦਾ ਯਾਰ ਰੋਡ ਤੇ ਫਾਇਦਾ ਹੈਗਾ, ਭੱਜਦਾ ਕਿ ਨਹੀਂ?
ਰੋਡ ਤੇ ਭੱਜਦਾ ਤਾਂ ਹੈਗਾ, ਊਂ ਵੀ ਭਰੀ ਭੂਰੀ ਟਰਾਲੀ ਦੇ ਨਹੀਂ, ਚੌ ਪੰਜਵਾਂ ਤਾਂ ਲੈਂਦਾ ਹੀ ਨਹੀਂ ਇਹ।
ਚੌਥੇ 'ਚ ਹੀ ਰਹਿ ਜਾਂਦਾ।
ਹੂੰ ਤੁਹਾਡੇ ਟਰਾਲੀ ਲੈ ਗਿਆ ਮੱਕੀ ਦੇ ਉੱਦਣ, ਲੈਂਦਾ ਹੀ ਨਹੀਂ ਟਾਪ ਤਾਂ, ਦਬ ਜਾਂਦਾ, ਚੌਥੇ 'ਚ ਵੀ ਦਬੀ ਜਾਂਦਾ, ਚੱਕਰ ਬਹੁਤ ਪਾਉਂਦਾ ਟਰੈਕਟਰ।
ਹਾਂ, ਕੰਪਨੀ ਵਾਲਿਓ ਸੁਣੋ,
ਚੱਕਰ ਬਹੁਤ ਜ਼ਿਆਦਾ, ਹੱਦੋਂ ਜ਼ਿਆਦਾ ਚੱਕਰ ਭੰਨ ਰਿਹਾ ਟਰੈਕਟਰ ਇਹ ਜਗਰਾਵਾਂ ਤੋਂ।
ਇਹ ਕਿੱਥੋਂ ਲਿਆ ਵੀਰ ਸਾਡੇ ਦਾ ਹੱਲ ਕਰੋ ਯਾਰ। ਫੋਰ ਬਾਈ ਫੋਰ ਟਰੈਕਟਰ ਆ ਸਾਡੇ ਕੋਲੇ, ਉਹ ਛੋਟਾ ਟਰੈਕਟਰ ਆ ਤੇ ਉਹ ਟਾਪ ਲੈ ਲੈਂਦਾ। ਤੂੰ ਵੇਖਦਾ ਹੈਗਾ ਜਦੋਂ ਅਸੀਂ ਲੰਘਦੇ, ਮੈਂ ਤੈਨੂੰ ਕਈ ਵਾਰੀ ਤੋਰਦਾ ਹੀ ਟਾਪ 'ਚ ਆ।
ਉਹ ਲੈ ਲੈਂਦਾ। ਹਾਂ ਲੈਂਦਾ। ਅਸੀਂ ਦੋਨੇ ਟਰੈਕਟਰ ਜਗਰਾਵਾਂ ਲੈ ਕੇ ਗਏ ਆ, ਇਹਦੇ ਪਿੱਛੇ ਵੀਹ ਫੁੱਟੀ ਸੀ ਉਹ, ਉਹਦੇ ਪਿੱਛੇ ਪੰਦਰਾਂ।
ਹਾਂ ਹਾਂ ਹਾਂ,
ਮੈਨੂੰ ਉਹਨੇ ਜਗਰਾਵਾਂ ਤੱਕ ਰਲ ਨਹੀਂ ਦਿੱਤਾ।
ਉਹ ਟੋਂ ਦਾ ਟਾਪ ਪੈ ਗਿਆ ਹੋਣਾ।
ਦੋ ਸੌ ਪੈਂਹਠ ਨੇ, ਦੋ ਸੌ ਪੈਂਹਠ ਨੇ ਮੈਨੂੰ ਰਲ ਨਹੀਂ ਦਿੱਤਾ ਜਗਰਾਵਾਂ ਤੱਕ।
ਪਹਿਲਾਂ ਦੇਖ ਲੈ, ਦੇਖਣ ਨੂੰ ਆਪਾਂ ਕਹਿ ਦੇਣਾ ਵੀ ਆਹ ਟਰੈਕਟਰ ਵੱਡਾ, ਵੀ ਵੱਡਾ ਵੱਡੇ, ਛੋਟਾ ਟਰੈਕਟਰ ਨਹੀਂ ਹੈਗਾ, ਵੱਡਿਆਂ 'ਚ ਆ ਜਾਂਦਾ।
ਇਹ ਕਿੱਡਾ ਟਰੈਕਟਰ ਉਹ ਵੱਡਿਆਂ ਚ ਆ ਬਾ, ਉਹਦੇ ਬਾਰਾਂ ਦੇ ਤੇ ਸੋਲਾਂ ਦੇ ਟਾਇਰ, ਟਾਇਰਾਂ ਦਾ ਕਿੰਨਾ ਫਰਕ ਆ।
ਹਾਂ, ਤੂੰ ਲੱਗਦਾ ਸੋਨੇ ਨਹੀਂ ਰਲਣ ਦਿੱਤਾ ਹੈ।
ਹੂੰ, ਉਹਨੇ ਨੀ ਰਲਣ ਦਿੱਤਾ ਨਾਲ।
ਨਹੀਂ ਕੋਈ ਚੱਕਰ ਹੋਊਗਾ ਪੰਪ ਪੰਪ 'ਚ। ਇਹਦੀ ਸ਼ੋਅ ਖੋਲੀ ਮੜੀ, ਇਹਦੇ ਕੋਈ ਚੱਕਰ ਤਾਂ ਨਹੀਂ ਹੋਏਗਾ? ਵੈਸੇ ਤਾਂ ਐਡਾ ਮਾੜਾ ਤਾਂ ਨਹੀਂਗਾ, ਆਪਾਂ ਐਵੇਂ ਕਹਿ ਦਈਏ ਟਰੈਕਟਰ ਚੱਲਦੇ ਵਧੀਆ। ਇੱਥੇ ਖੋਲਣਾ ਵੀਰੇ, ਬਾਹਰ ਨੂੰ ਖਿੱਚ ਕੇ ਖਿੱਚੀ ਵੀਰੇ ਇਹਨੂੰ।
ਹੂੰ ਹੂੰ
ਤੇਰੀ ਭੈਣ ਨੂੰ ਬੜਾ ਖੜਾ ਚੱਕ। ਇੰਜਨ ਦੀ ਬਣਤਰ ਵਿਖਾ ਵੀ ਦਿੰਦੇ ਆ ਇੱਧਰ ਦੀ। ਪੰਪ ਪੰਪ ਦਾ ਇਹ ਇਹਦਾ ਪੰਪ ਪੰਪ ਪਤਾ ਨਹੀਂ ਐਡਵਾਂਸ ਹੁੰਦਾ ਹੋਏਗਾ ਕਿ ਨਹੀਂ, ਜਿਹੜੇ ਮੇਰੇ ਵੀਰਾਂ ਨੂੰ ਇਹਦੇ ਬਾਰੇ ਜਾਣਕਾਰੀ ਆ ਵੀ ਇਹਦਾ ਕਹਿਣ ਦਾ ਮਤਲਬ ਇਹਦੀ ਪਾਵਰ ਕਿੱਦਾਂ ਵੱਧ ਸਕਦੀ ਹੈ ਨਾ, ਜੇ ਕਿਸੇ ਵੀਰ ਨੂੰ ਸੌਖੇ ਤਰੀਕੇ ਨਾਲ ਪਤਾ ਤੇ ਜ਼ਿਆਦਾ ਅਸੀਂ ਖੋਲ ਖਲਈਆ ਨਹੀਂ ਕਰਨਾ, ਸਿੱਧੀ ਜੀ ਗੱਲ ਆ।
ਹੂੰ ਪਾਵਰ ਵਧੇ। ਹਾਂ, ਜ਼ਿਆਦਾ ਤਾਂ ਕੀ ਕਰਨਾ।
ਹਾਂ, ਇੰਜਨ ਉਂਜਨ ਨਹੀਂ ਖੋਲਣਾ, ਕੋਈ ਪੰਪ ਤੋਂ ਸੈਟਿੰਗ ਕਰ ਕੁਰ ਕੇ ਜਿਵੇਂ ਆਪਣੇ ਜੌਂਡੀਅਰ ਦੇ ਜਿੰਨੀ ਕੁ ਮੈਨੂੰ ਨੌਲੇਜ ਆ ਉਹਦੀ ਆਪਾਂ ਕਰ ਲਈਦੀ ਆ, ਵੀ ਉਦਾਂ ਇਹਦਾ ਕੁਝ ਹੋ ਸਕਦਾ ਤੇ ਮੇਰੇ ਵੀਰ ਕਮੈਂਟਾਂ 'ਚ ਦੱਸਿਓ ਜ਼ਰੂਰ, ਜਿਨ੍ਹਾਂ ਕੋਲੇ Mahindra novo ਛੇ ਸੌ ਪੰਜ D I P S, special P S, ਦੂਜਾ ਨਹੀਂ, ਪੀ ਐਸ ਤੋਂ ਬਿਨਾਂ ਵੀ ਆਉਂਦੇ ਨਾ, ਉਹ ਮੈਨੂੰ ਤਾਂ ਪਤਾ ਨਹੀਂ ਬੰਦ ਹੋ ਗਿਆ ਕਿ ਆਉਂਦੇ ਹਲੇ ਵੀ, ਆਉਂਦੇ ਹਲੇ ਵੀ।
ਹਾਂ, ਆਉਂਦੇ ਆ ਉਹ। ਆਉਂਦੇ ਆ ਉਹ, ਆਉਂਦੇ ਆ ਮੈਨੂੰ ਲੱਗਦਾ।
ਹਾਂ, ਉਹ ਵਾਲਾ ਮਤਲਬ ਇਹ ਪੀ ਐਸ ਆ, ਉਹਦੇ ਬਾਰੇ ਜੇ ਕਿਸੇ ਵੀਰ ਨੂੰ ਜਾਣਕਾਰੀ ਹੋਵੇ ਤੇ ਦੱਸਿਓ ਜ਼ਰੂਰ। ਇਹ ਬਿਨਾਂ ਟਰਬੋ ਤੋਂ ਆ
ਹੂੰ, ਟਰਬੋ ਨਹੀਂ ਹੈਗਾ ਇਹਨੂੰ।
ਯਾਰ, ਮੈਂ ਕਹਿੰਦਾ ਫਿਰ ਇਹਦਾ ਟਰਬੋ ਲਾ ਕੇ ਵੀ ਪਾਵਰ ਵੱਧ ਜੂਗੀ
ਹੂੰ ਹੂੰ ਵਧੂ ਤਾਂ ਸਹੀ ਹੈ, ਨਹੀਂ ਇਹਨੂੰ ਪਰ।
ਹਨਾ, ਹੈ ਨਹੀਂ।
ਹੂੰ
ਇੱਕ ਇਹਨੂੰ ਟਰਬੋ ਲੱਗ ਸਕਦੀ, ਜਿ- ਜਿੰਨੀ ਕੁ ਮੈਨੂੰ ਨੌਲੇਜ ਆ, ਦੇਸੀ ਭਾਸ਼ਾ 'ਚ ਆਪਾਂ ਕਹਿ ਦਈਏ ਟਰਬੋ ਤੇ ਪੰਪ,
ਪੰਪ ਹਾਂ।
ਫਿਰ ਤੇਰੇ ਉਨਾਹਠ ਗਿਆਰਾਂ ਦੇ ਬਰਾਬਰ ਹੋ ਜੂ।
ਹੂੰ
ਪਰ ਇਹਨਾਂ ਦੇ ਇਹ ਵੀ ਪੰਗਾ, ਜਿਵੇਂ ਆਪਾਂ ਉਹਨੂੰ ਲਾਈ ਸੀ ਦੋ ਸੌ ਪੈਂਹਠ ਸੀ ਆਪਣੇ ਕੋਲ, ਕਿਹੜਾ ਸੀਗਾ?
ਦੋ ਸੌ ਪੈਂਹਠ ਨੂੰ ਲਾਈ ਸੀ।
ਆਹੀ ਦੋ ਸੌ ਪੈਂਹਠ ਨੂੰ ਜੌਂਡੀਅਰ ਵਾਲੀ ਟਰਬੋ ਲਾਈ ਸੀ ਤੇ ਜ਼ੋਰ ਤਾਂ ਹੋ ਗਿਆ ਅੰਨਾ ਹੀ, ਤੇਰਾਂ ਵਾਲਾ ਰੂਟਾਵੀਟਰ ਵੀ ਆਪਣੇ ਵਾਲਾ ਸਾਰਾ ਉਹ ਖਿੱਚੀ ਫਿਰਦਾ ਸੀ।
ਹੂੰ ਹੂੰ ਹੂੰ
ਪਰ ਪੰਗਾ ਕੀ ਪਿਆ ਵੀ ਅਣਜਾਣ ਬੰਦਾ ਨਹੀਂ, ਉਹਨੂੰ ਅਸੀਂ ਕੀ ਕਰ ਬੈਠੇ, ਆਹ ਵਾਲੀ ਰੇਸ ਲਵਾਤੀ, ਆਹ ਵਾਲੀ।
ਅੱਛਾ। ਹੂੰ
ਅਸੀਂ ਜਦੋਂ ਆਹ ਰੇਸ ਲਵਾਤੀ, ਉਹ ਕੋਈ ਵੀਰ ਆਪਣੇ ਲੈ ਗਿਆ ਤੇ ਉਹਨੇ ਰੇਸ ਵੀ ਫੁੱਲ ਖੋਲਤੀ।
ਹੂੰ ਹੂੰ
ਜਦੋਂ ਫੁੱਲ ਰੇਸ ਕਰਕੇ ਉਹਦਾ ਜ਼ੋਰ ਲਵਾਇਆ, ਇਹਦੇ ਨਾ ਅੰਦਰੋਂ ਪਲੰਜਰ ਪਲੰਜਰ ਹੁੰਦੇ ਮਾੜੇ ਮਹਿੰਦਰੇ ਦੇ, ਤੇ ਉਹ ਉਹਨੇ ਚੱਕਤਾ ਹੀ ਫੱਟਿਆ ਸਾਰਾ ਕੁਝ ਹੀ।
ਆ ਮਾੜੇ ਹੁੰਦੇ ਆ
ਉਹ ਸਾਰਾ ਇੰਜਣ ਹੀ ਸਾਨੂੰ ਸਾਰਾ ਕੁਝ ਓਵਰਆਲ ਕਰਾਉਣਾ ਪਿਆ, ਸਾਰਾ ਕੁਝ।
ਚੱਕਣਾ ਹੀ ਹੈ। ਛੋਟਾ ਨਾ ਇੰਜਣ ਉਹਦਾ ਟਰੈਕਟਰ ਦਾ, ਉਹ ਕੱਲਾ ਸਾਦਾ ਹੀ ਬਹੁਤ ਜ਼ੋਰ ਲਾਈ ਜਾਂਦਾ ਉਹ।
ਹਾਂ, ਉਹ ਯਾਰ ਉਹਨਾਂ ਦੇ ਹੁਣ ਇਹਦਾ ਇੰਜਣ ਦੇਖ ਲੈ, ਉਹਨਾਂ ਨੂੰ ਦਿਖਾਈ ਇੱਥੋਂ, ਇਹਦਾ ਇੰਜਣ ਐਡਾ, ਤੂੰ ਘਰੇ ਆ ਕੇ ਉਹਦਾ ਨਾਪ ਲਈ, ਇਹ ਤੋਂ ਸੂਦ ਵੱਧ ਹੀ ਹੋਊ, ਸਾਲਾ ਘੱਟ ਨਹੀਂ ਹੋਣਾ।
ਹੂੰ ਹਾਂ, ਪੂਰਾ ਕੁ ਇੰਜਣ ਆ।
ਤੇ ਪਤਾ ਨਹੀਂ ਉਹਨਾਂ ਦੀ ਬਾਡੀ ਬੂਡੀ ਉਹਦੇ ਬਣਤਰ ਹੀ ਖੁੱਲੇ ਡੁੱਲੇ ਜਿਹੇ, ਖੁੱਲੇ ਜਿਹੇ ਆ ਹਨਾ, ਵੀ ਜ਼ੋਰ ਜਾਣਾ।
ਹਾਂ, ਵੱਡੇ ਉਹ ਵੀ ਖੁੱਲੇ ਜਿਹੇ ਨੇ ਟਰੈਕਟਰ, ਖੁੱਲੇ ਜਿਹੇ ਆ।
ਇੱਕ ਮੈਂ ਹੋਰ ਕਹਿਣਾ, ਉਦੋਂ ਕੋਈ ਐਮ ਨਹੀਂ ਸੀਗਾ ਵੀ ਕੋਈ ਜ਼ੋਰ ਦੀ ਕੋਈ ਨਾਪ ਤੋਲ। ਹੁਣ ਤਾਂ ਜਿਵੇਂ ਉਹ ਸੀ ਆਰ ਡੀ ਕਰਕੇ ਪੰਗਾ ਪੈਂਦਾ ਵੀ ਵੀ ਉਹ ਪੈਂਦਾ ਨਾ ਆਪਾਂ ਨੂੰ ਚੱਕਰ ਵੀ ਇਹਦੀ ਇੰਨੀ ਪਾਵਰ ਇੰਨੀ।
ਹਾਂ
ਮੈਂ ਕਹਿੰਦਾ ਉਹਨਾਂ ਸਮਿਆਂ 'ਚ ਕੋਈ ਪਾਵਰ ਦਾ ਮਿਆਰ ਵੀ ਹੈ ਨਹੀਂ ਸੀ
ਉਦੋਂ ਕੋਈ ਦੇਖਦਾ ਨਹੀਂ ਸੀ, ਉਦੋਂ ਜੱਟ ਦਾ ਸੌਦਾ ਸਿੱਧਾ ਹੀ ਨਾ ਜ਼ੋਰ ਲਾਈ ਜਾਂਦੇ।
ਉਦੋਂ। ਮੇਰਾ ਜਟਕਾ ਸੌਦਾ ਹੀ ਸੀ ਬਸ, ਚੱਕ ਦੋ ਫੱਟੇ, ਜਿੰਨਾ ਜੋ ਆਵੇ ਜੋ ਆਵੇ ਸੋ ਰਾਜੀ ਜਾਵੇ।
ਹੂੰ।
ਇਹਦੇ ਇੰਟਰ ਇੰਟਰ ਕੂਲਰ ਵੀ ਨਹੀਂ ਦਿੱਤੇ ਹਨਾ?
ਨਹੀਂ।
ਇਹਦੇ ਨਹੀਂ ਹੈਗੇ। ਸੀ ਆਰ ਡੀ ਵੇਖਿਆ ਸੀ ਉੱਥੇ, ਉਹਦੇ ਚ ਇਹਦੇ ਨਾਲ ਕੀ ਕੀ ਵੱਧ ਸੀਗਾ ਸੀ ਆਰ ਡੀ? ਇੱਕ ਤਾਂ ਇੰਟਰਕੂਲਰ ਆ ਗਏ ਹੋਣੇ।
ਸੀ ਆਰ ਡੀ ਯਾਰ ਅਸੀਂ ਲੈਣ ਤਾਂ ਵੀਰੇ ਸੀ ਆਰ ਡੀ ਗਏ ਸੀਗੇ ਟਰੈਕਟਰ ਪਝੱਤਰ ਦਾ, ਪਝੱਤਰ ਦਾ ਆਪਣੇ ਰਿਸ਼ਤੇਦਾਰਾਂ ਕੋਲੇ ਆ ਸੀ ਆਰ ਡੀ ਪਝੱਤਰ ਦਾ ਵਾ, ਚਾਰ ਸੌ ਪਚਵੰਜਾ।
ਅੱਛਾ, ਹਾਂ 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 ਹਾਂ।
ਉਹ ਤੋਂ ਪੁੱਛਿਆ, ਉਹ ਕਹਿੰਦਾ ਯਾਰ ਵੀ ਇਹਨੂੰ ਨਾ ਲਿਓ, ਵੀ ਜਦੋਂ ਇਹਦੇ ਲੋਡ ਪੈਂਦਾ ਪਿੱਛੋਂ ਇਹ ਦਬ ਜਾਂਦਾ।
ਯਾਰ ਦਬ ਨਹੀਂ ਜਾਂਦਾ, ਮੈਂ ਤੈਨੂੰ ਦੱਸਦਾ ਜਿੰਨਾ ਕਿ ਮੇਰਾ ਤਜਰਬਾ।
ਹੂੰ
ਇਹ ਇਹ ਵਾਲੀ ਗੱਲ ਨਾ ਮੇਰੇ ਵੀਰ ਬੜੇ ਹੀ ਕਹਿੰਦੇ, ਕਿਉਂਕਿ ਮੈਂ ਵੀਡੀਓ ਵੀਡੀਓ ਬਣਾਉਣ ਜਿੰਨਾ ਕੋਲ ਵੀ ਜਾਂਦਾ,
ਹੂੰ
ਕਦੇ ਵੀ ਧਿਆਨ ਦੇਈ ਆਪਣੀ ਗੱਡੀ, ਗੱਡੀਆਂ ਸੀ ਆਰ ਡੀ ਆ, ਜਿਵੇਂ ਹੁਣ ਮੇਰੇ ਕੋਲ ਬਲੈਰੋ ਆ, ਸਕਾਰਪੀਓ, ਜਿੰਨੀਆਂ ਵੀ ਸੀ ਆਰ ਡੀ ਆ, ਇਹਨਾਂ ਦੇ ਨਾ ਰੇਸ ਦਾ ਪੈਡਲ ਤੂੰ ਐ ਮਾਰੀ, ਐ ਰੇਸ ਨੱਪੀ ਆਪਾਂ ਇਦਾਂ ਕਰਕੇ, ਇਹ ਮਤਲਬ ਸੈਕਿੰਡ ਦਾ ਕੁਛ ਕੁ ਪਾਰਟ ਬਾਅਦ ਵਿੱਚ ਰੇਸ ਫੜਦੀ ਆ।
ਹੂੰ ਹਾਂ ਹੂੰ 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 ਹੂੰ
ਇਹ ਟਰੈਕਟਰ ਹੈਗੇ ਆ, ਇਹਦੀ ਰੇਸ ਕਰ ਨਾਲ ਦੀ ਨਾਲ ਪਿਕਅਪ ਫੜਦੇ ਆ।
ਹੂੰ
ਆਪਾਂ ਨੂੰ ਕੀ ਆਦਤ ਆ ਵੀ ਰੇਸ ਦਿੱਤੀ, ਪਾਇਆ ਗੇਅਰ, ਜਿਵੇਂ ਟਰਾਲੀ ਟਰੂਲੀ ਦੇ ਕਿਤੇ ਵੀ ਆਪਾਂ ਜ਼ੋਰ ਤੋਂ ਉੱਥੇ ਹੀ ਵੇਖਣਾ ਹੁੰਦਾ, ਹਾਲਾਂ ਤੇ ਤਾਂ ਆਪਾਂ ਟਿਕਵੀਂ ਜੀ ਰੇਸ ਤੇ ਲਈ ਫਿਰਨਾ ਹੁੰਦਾ।
ਹਾਂ ਹੂੰ
ਉੱਥੇ ਆਪਾਂ ਇੱਕੇ ਨਾਲ ਕਲੱਚ ਛੱਡਿਆ ਵੀ ਪੱਟ ਲਈ ਟਰਾਲੀ, ਉਦੋਂ ਮਰਦੇ ਆ ਉਹ, ਕਿਉਂਕਿ ਉਧਰੋਂ ਨਾ ਪਿਕਅਪ ਫੜੀ ਨਹੀਂ ਹੁੰਦੀ, ਆਪਾਂ ਕਲੱਚ ਛੱਡ ਦਿੰਦੇ ਆ।
ਉਦੋਂ ਹੂੰ ਨਹੀਂ, ਅਲਟਾਵਿਆਂ ਤੇ ਚੱਲਦੇ, ਉਹਦੇ ਕੋਲ ਖੇਤੀ ਬਹੁਤ ਕਰਦਾ ਬੰਦਾ ਉਹ, ਆਲੂ ਲਾਉਂਦਾ ਵਾ ਡੇਢ ਦੋ ਸੌ ਕਿੱਲਾ, ਸਿਆਣਾ ਵਾ ਬੰਦਾ ਉਮਰ ਦਾ ਵੀ।
ਹਾਂ, ਅੱਛਾ, ਵੀ ਉਹ ਕਹਿੰਦਾ ਨਹੀਂ ਸੈੱਟ ਆਇਆ।
ਤੇ ਉਹ ਕਹਿੰਦਾ ਸੈੱਟ ਨਹੀਂ ਹੈਗਾ, ਕਹਿੰਦਾ ਅਲਟਾਵਿਆਂ ਤੇ ਦਬੀ ਜਾਂਦਾ ਕਹਿੰਦਾ ਟਰੈਕਟਰ।
ਇੱਕ ਚੱਕਰ ਇਹ ਆ, ਇਹਨੂੰ ਤਾਂ ਵੱਡਾ ਕਰ ਲਾਂਗੇ, ਉਹਨੂੰ ਨਹੀਂ ਕੁਝ ਕਰ ਸਕਦੇ।
ਹੂੰ ਉਹਨੂੰ ਕੁਛ ਕਰ ਨਹੀਂ ਸਕਦੇ,
ਉਹਦਾ ਤਾਂ ਆਪਾਂ ਇੱਥੋਂ ਨਟ ਕੋਈ ਵੀ ਨਹੀਂ ਛੇੜ ਸਕਦੇ, ਉਹ ਤਾਂ ਜੋ ਹੈਗਾ।
ਨਾਲ ਕੋਈ ਵੀ ਕੁਛ ਨਹੀਂ, ਤਾਂ ਹੀ ਫਿਰ ਇਹ ਲਿਆ ਸੀ ਬਾਅਦ ਚੋਂ।
ਹੂੰ, ਇਹ ਤੇ ਰੀਝ ਲਾ ਲੇਗਾ, ਪਰ ਮੈਂ ਤਾਂ ਤੈਨੂੰ ਇਹੀ ਸਲਾਹ ਦਵਾਂਗਾ ਮੇਰਾ ਵੀਰ, ਲੈ ਦੇਣਾ ਕੁਛ ਨਾ ਕਰੀ, ਅੱਗੋਂ ਦੇਖ ਲਈ।
ਹਜੇ ਤਾਂ ਨਹੀਂ ਪੰਗਾ, ਦੇਖਦੇ ਆਂ ਬਾਕੀ।
ਹਾਂ, ਕਿਉਂਕਿ ਨਵੀਂ ਚੀਜ਼ ਆ, ਗਰੰਟੀ ਦੇ ਵਿੱਚ ਆ।
ਹੂੰ
ਹਲੇ ਤਾਂ ਕੰਪਨੀ ਵਾਲਿਆਂ ਨੂੰ ਕਹਿ ਵੀ ਜੇ ਇਹ ਤੇਲ ਦਾ ਖਰਚਾ ਕਿਵੇਂ ਨਾਟ ਕਰਾਉਣਾ ਸੱਚ,
ਹੂੰ ਤੇਲ ਦਾ ਖਰਚਾ ਤਾਂ ਥੋੜ੍ਹਾ ਘਣਾ ਘੱਟ ਆ ਉਹਦੇ ਨਾਲੋਂ, ਥੋੜ੍ਹਾ ਘਣਾ ਫਰਕ ਆ, ਉਹ ਜ਼ਿਆਦਾ ਖਾਂਦਾ ਸੀ, ਉਹਦਾ ਬਾਹਲਾ ਖਾਂਦਾ
ਉਹਦੇ ਨਾਲ ਘੱਟ ਆ, ਉਹ ਜ਼ਿਆਦਾ ਖਾਂਦਾ ਸੀ ਥੋੜਾ ਬਹੁਤਾ ਸੀ ਜਾਂ ਕਿੰਨਾ ਕੁ ਆਈਡੀਆ?
ਥੋੜ੍ਹਾ, ਉਹ ਘੰਟੇ ਦਾ ਸੱਤ ਕੁ ਖਾਂਦਾ ਸੀਗਾ, ਇਹ ਚਾਰ ਪੰਜ ਪੰਜ ਨੂੰ ਲਾ ਜਾਂਦਾ ਹੱਥ ਯਾਰ, ਲੋਡ ਦੇ ਸਿਰ ਤੇ ਵੀ ਪੰਜ ਲਾ ਲਾ, ਦੋ ਲੀਟਰ ਦਾ।
ਇਹ ਚਾਰ ਪੰਜ ਪੰਜ ਲਾ ਲਈਏ, ਛੇ ਸੱਤ, ਦੋ ਲੀਟਰ ਦਾ ਫਰਕ ਆ। ਜੇ ਚਾਰ ਲਾਈਏ ਫਿਰ ਤਿੰਨ ਦਾ, ਫਿਰ ਉਸ ਹਿਸਾਬ ਨਾਲ ਤੇਰੇ ਸੀਜ਼ਨ 'ਚ ਡਰਮ ਦਾ ਫਰਕ ਪਊ, ਜਿਵੇਂ ਤੂੰ ਖੇਤੀ ਕਰਦਾ।
ਹੂੰ ਹੂੰ ਪਰ ਚਲਾਉਣ ਦਾ ਉਹਦਾ ਨਜ਼ਾਰਾ ਹੀ ਬਾਹੀ ਬੂਹੀ ਤੇ, ਉਹਦਾ ਫਿਰ ਬੁੱਕਦਾ ਹੀ ਸੀਗਾ ਉਹਦਾ, ਬਸ ਸਵਾਦ ਆਉਂਦਾ ਸੀਗਾ ਜਦੋਂ ਜ਼ੋਰ ਇਹ ਇਹਨੂੰ ਮਾੜੇ ਹਾਲ ਥੱਲੇ ਚੱਲੇ ਕੇ ਜਦੀ ਰਿੰਗਣ ਲੱਗ ਜਾਂਦਾ, ਜਦੀ ਨਾਲ ਹੀ ਬਹਿ ਜਾਂਦਾ।
ਹਾਂ, ਉਹਦੇ ਸਵਾਦ ਜਿਹਾ ਆਉਂਦਾ ਨਾ ਜਦ ਹੀ ਦੇਖੀਏ ਚਲਾ ਕੇ ਇਹਨੂੰ ਨਾ ਆਪਣੇ ਚ ਨਹੀਂ ਪਾਈ ਪਹਿਲਾਂ ਨਾ ਇਹਨੂੰ ਟੂ ਵੀਲ ਚ ਪਾਈ। ਵੈਸੇ ਤਾਂ ਮੇਰੇ ਵੀਰ ਨਾ ਪਿਛਲੀ ਵੀਡੀਓ 'ਚ ਵੀ ਮੈਨੂੰ ਕਹਿੰਦੇ ਸੀ four by four two wheel 'ਚ ਤੁਰਦੇ ਨਹੀਂ, ਇੱਕ ਤਜਰਬਾ ਹੀ ਹੁੰਦਾ।
ਤੁਰਦੇ ਨੀ। ਹੂੰ
ਮੈਂ ਲਾਸਟ ਤੇ ਇਹ ਗੱਲ ਕਰਦਾ, ਪਹਿਲੇ ਚਲਾਈ ਸੋਲਾਂ ਸੌ ਹੀ ਕਰ ਲਾ, ਸੋਲਾਂ ਸੌ ਪਹਿਲੇ ਹਾਈ ਜੀ ਤੁਰਪੂ ਵਧੀਆ,
ਤੁਰੂਗਾ ਕਰਦਾ ਬਾਈ ਪਹਿਲੇ ਹਾਈ ਤੇ, ਪਹਿਲੇ ਹਾਈ ਜਾਂ ਮੀਡੀਅਮ ਤੀਏ ਚ ਬਸ।
ਤੀਜਾ ਮੀਡੀਅਮ ਤੇ ਪਹਿਲਾ ਹਾਈ।
ਹੂੰ ਪਹਿਲੇ ਹਾਈ ਚ।
ਆ ਹੁਣ ਇਹਨੇ ਕੰਟਰੋਲਰ ਬੰਨਿਆ,
ਹੂੰ ਬੰਨਿਆ ਹੋਇਆ ਕੰਟਰੋਲ, ਥੱਲੇ ਦਾ ਚੱਲਣਾ ਹੀ ਨਹੀਂ ਇਹਨੇ,
ਥੱਲੇ ਚੱਲਣਾ ਨਹੀਂ, ਜਦੇ ਰੁਕ ਜੂ।
ਬਹਿ ਜਾਣਾ। ਆਹ ਦੇ ਕੰਮ ਮਰਦਾ ਟਰੈਕਟਰ
ਯਾਰ ਮਹਿੰਦਰੇ ਦੀ ਨਾ ਇੱਕ ਆਹ ਦਿੱਕਤ ਆ, ਮੈਂ ਕਿਸੇ ਨੂੰ ਨਿੰਦਦਾ ਨਹੀਂ, ਸਾਰੇ ਟਰੈਕਟਰ ਵਧੀਆ, ਮਹਿੰਦਰੇ ਨੇ ਮੋੜ ਤੇ ਮਰਨਾ ਹੀ ਮਰਨਾ, ਪਤਾ ਨਹੀਂ ਜਾਂ ਤਾਂ
ਇਹਦਾ ਸਿੱਧਾ ਚੱਲੀ ਜਾਂਦਾ, ਲੀਵਰ ਥੱਲੇ ਕਰ ਦੇਵੇ ਹੁਣ ਬਹਿ ਜੂ ਨਾਲ ਹੀ।
ਜਦੇ ਹੀ ਬਹਿ ਜੂ। ਹੁਣ ਟੂ ਵੀਲ ਚ ਹੀ ਹੈ ਨਾ, ਹੁਣ ਰੋਕੀਏ ਆਪਾਂ,
ਹੂੰ ਨਾਲੇ ਹਾਲ ਮੂਹਰਿਓਂ ਕਿੰਨੇ ਚੱਕੇ ਹੋਏ ਆ, ਮਾੜੇ ਜਿਹੇ ਉਕੜੂ ਮੂਲੀ ਜਿਹੇ ਉਕੜੂ ਹੋ ਜਾਣਾ ਹਾਲੇ ਨੂੰ ਜਦੀ ਬਹਿ ਜਾਂਦਾ ਨਾਲ ਹੀ।
ਹਾਂ ਘੁੰਮ ਕੇ ਇੱਥੇ ਆ ਲੈਂਦੇ ਜਦੇ ਹੀ। ਯਾਰ ਆਪਾਂ ਨਾ ਏਡੇ ਸੰਦ ਸੰਘੇੜੇ ਤਾਂ ਲੈਂਦੇ ਆ ਵੀ ਸਵਾਦ ਆਵੇ, ਵੀ ਜਿਵੇਂ ਤੂੰ ਕਹਿੰਦਾ ਉਨਾਹਠ ਗਿਆਰਾਂ ਦਾ ਲੀਵਰ ਸੱਟਤਾ, ਟੈਨਸ਼ਨ ਹੀ ਖਤਮ।
ਹੂੰ ਹੂੰ ਟੈਨਸ਼ਨ ਹੀ ਕਾਹਤੋਂ, ਉਹਦਾ ਲੀਵਰ ਸੱਟ ਕੇ ਬਹਿ ਜਾਂਦੇ ਸੀਗੇ, ਨਜ਼ਾਰਾ ਹੀ ਸੀਗਾ ਫਿਰ।
ਹੂੰ ਇਹਦੀ ਮੈਨੂੰ ਆਹ ਦਿੱਕਤ ਥੋੜੀ ਭੈੜੀ ਲੱਗਦੀ, ਤੂੰ ਸੁਹਾਗੇ ਤੇ ਵੀ ਲਾ ਕੇ ਦੇਖ ਲਈ, ਮੋੜ ਤੇ ਪਤਾ ਨਹੀਂ ਇਹਨੂੰ ਕੀ ਗੰਦੀ ਆਦਤ ਹੈ ਨਾ, ਦਬਣਾ ਹੀ ਦਬਣਾ।
ਹੂੰ ਹੂੰ ਦਬਣਾ ਹੀ ਦਬਣਾ
ਜਿਵੇਂ ਉਹ ਤੇਰਾ ਉਨਾਹਠ ਗਿਆਰਾਂ ਸੀਗਾ ਉਹਦਾ ਵਾਧਾ ਹੋਏਗਾ, ਇਹ ਵਾਧੇ ਨਹੀਂ, ਇਹ ਵਾਧੇ ਨਹੀਂ।
ਉਹਦਾ ਵੱਧ ਵੱਧਦੇ ਨਹੀਂ ਟਰੈਕਟਰ, ਪਤਾ ਨਹੀਂ ਕੀ ਚੱਕਰ ਹੈ, ਕੀ ਕੀਤਾ ਏਜੰਸੀਆਂ ਨੇ ਕੀ ਨਹੀਂ।
ਹਾਂ ਜਾਂ ਤਾਂ ਪਤਾ ਨਹੀਂ ਖੁੱਲ ਖੱਲ ਕੇ ਹੋਊਗਾ। ਆ ਜਾ ਉਹਨੂੰ ਆਪਾਂ ਹੁਣ ਕਹਿੰਦੇ
ਜ਼ੋਰ ਦਾ ਬਥੇਰਾ ਲਵਾਇਆ ਇਹਦਾ।
ਫੋਰ ਬਾਏ ਫੋਰ ਲਵਾ ਕੇ ਵੇਹਣੇ ਆਪਾਂ। ਫੋਰ ਬਾਏ ਫੋਰ ਲਾ ਦੇ, ਫੋਰ ਬਾਏ ਫੋਰ ਲਾਈ। ਨਹੀਂ ਨਹੀਂ ਫੋਰ ਬਾਏ ਫੋਰ ਟਾਇਰਾਂ ਦਾ
ਉਹ ਸਰਵਿਸ ਹੋਣ ਵਾਲੀ ਐ ਇਹਦੀ, ਕਰੀ ਜਾਣ ਦੇ,
ਉਹ ਕਰੀ ਜਾਣੀ ਆ, ਸਰਵਿਸ ਹੋਣ ਵਾਲੀ ਆ।
ਸਰਵਿਸ ਹੁੰਦੀ ਆ, ਉੱਤੇ ਚੱਲਿਆ ਹੋਇਆ
ਪਹਿਲੇ ਜੀ ਪਹਿਲੇ ਜੀ ਸੋਲਾਂ ਸੌ ਚੱਕਰ ਹੀ ਨਾ ਵੀ। ਹੁਣ ਆਪਾਂ ਨੂੰ ਦੇਖਦੇ ਹਾਂ ਮੋੜ ਤੇ ਕੀ ਕਰਦਾ। ਉਹ ਥੋੜੀ ਲਿਫਟ ਥੱਲੇ ਕਰ ਦੇ, ਥੱਲੇ ਆ ਜਮਾ, ਕੰਟਰੋਲਰ ਛੇੜਨਾ ਪੈਣਾ ਹਨਾ, ਉਦੋਂ ਕਹਾਣੀ ਹੈ ਥੱਲੇ ਜਾਣੀ।
ਕੰਟਰੋਲਰ। ਆਹ ਤੇ ਮਰਦਾ ਕਿਉਂ,
ਅੱਛਾ ਫੋਰ ਬਾਈ ਫੋਰ ਤੇ ਵੀ ਮਰ ਜਾਂਦਾ
ਮਰਨਾ ਹੀ ਮਰਨਾ ਵੀਰੇ ਨੇ, ਮਰਦਾ ਟਰੈਕਟਰ ਇਹ।
ਯਾਰ, ਇਸ ਹਿਸਾਬ ਨੇ ਮੋੜ ਮੋੜਨਾ ਨਹੀਂਗਾ।
ਲੀਵਰ ਤਾਂ ਲੈਫਟ ਚਾਹ ਤੋਂ ਚੱਕ ਲੈਂਦਾ, ਕੰਟਰੋਲ ਤੋਂ ਕੰਮ ਲਈ ਜਾਂਦਾ।
ਧੱਕਾ ਭਾਜੀ
ਇਹ ਤਾਂ ਗਿੱਲੀ ਆ ਹਜੇ ਪੈਲੀ, ਪੱਕੀ ਤਾਂ ਵਾਹੁੰਦਾ ਹੀ ਨਹੀਂ ਇਹ।
ਬਾਹੁੰਦਾ ਹੀ ਨਹੀਂ।
ਮੈਨੂੰ ਕਹਿੰਦੇ ਤੀਏ ਮੀਡੀਅਮ ਚ ਵਾਹੂਗਾ, ਮੈਂ ਮੰਡ ਵਾਹੁਣ ਲੱਗ ਗਿਆ ਰੱਖ ਕੇ ਬੋਰੀਆਂ ਉੱਤੇ, ਕਹਿੰਦਾ ਨਿਆੜ ਨਾਲ ਵਾਹੁੰਦੇ ਸੀਗੇ, ਹੁਣ ਚਾਰ ਬੋਰੀਆਂ ਰੱਖ ਕੇ ਨਿਆੜ ਨਾਲ ਮੈਂ ਪੱਕਾ ਪੜਦਾ ਸੀ ਮੰਡ।
ਹਾਂ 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 ਮੈਂ ਛੇ ਰੱਖੀਆਂ ਐਤਕੀ, ਨਾਲੇ ਉਹ ਟੂ ਵੀਲ ਆ।
ਉਹੀ ਗੱਲ ਆ ਤੇ ਹਾਂ ਜਦੋਂ ਲੱਗ ਗਿਆ ਵਾਹੁਣ ਜਾ ਕੇ, ਇਹਦਾ ਤੀਏ ਮੀਡੀਅਮ ਤੁਰਿਆ ਹੀ ਨਹੀਂ, ਪਹਿਲੇ ਹਾਈ ਜੀ ਉਹਨਾਂ ਤੁਰਿਆ, ਦੂਏ ਮੀਡੀਅਮ ਚ ਰਿੰਗ ਕੇ ਤੁਰਦਾ ਸੀਗਾ ਟਰੈਕਟਰ।
ਹਾਂ
ਜੇ ਡੂੰਘੇ ਲਾਉਣੇ ਆ ਹਲ ਦਾ, ਦੂਏ ਮੀਡੀਅਮ ਚ ਪੱਕੀ ਪੈਲੀ ਵਾਹੁੰਦਾ ਹੈ।
ਸਾਲਾ ਨਾ ਐ ਆਪਣੇ ਜ਼ਿਮੀਂਦਾਰੇ ਦਾ ਐ ਥੋੜਾ ਜਿਹਾ ਦਿਮਾਗ ਥੋੜਾ ਜਿਹਾ ਖਰਾਬ ਹੁੰਦਾ, ਇੰਨੇ ਪੈਸੇ ਲਾ ਕੇ ਸਵਾਦ ਨਾ ਨਾ ਆਵੇ।
ਹਾਂ
ਫਿਰ ਗੱਲ
ਫਾਇਦਾ ਹੀ ਨਹੀਂ ਫਿਰ ਮਸ਼ੀਨਰੀ ਦਾ ਫਾਇਦਾ ਕੀ ਹੈ ਫਿਰ, ਕਾਹਨੂੰ ਫਿਰ ਉਹੀ ਰੱਖੀ ਰੱਖਦੇ, ਉਹੀ ਇੰਨੇ ਪੈਸੇ ਵੀ ਲਾਏ, ਉਹੀ ਗੱਲ ਆ।
ਉਹੀ ਤਾਂ ਗੱਲ ਆ, ਨਾਟ ਗਿਆਰਾਂ ਨੂੰ ਕੀ ਹੋਇਆ ਸੀ ਫਿਰ ਉਹ ਹੀ ਰੱਖ ਲੈਂਦੇ।
ਉਹਦਾ ਸਾਰਾ ਟੋਟਲ ਕੰਮ ਕਰਾਇਆ ਸੀ ਹੁਣ ਅਸੀਂ।
ਉਹ ਯਾਰ ਆਪਣੇ ਇੱਕ ਤਾਂ ਨਾ ਆਪਣੇ ਪਤਾ ਨਹੀਂ ਜ਼ਿਮੀਂਦਾਰੇ ਦੇ ਦਿਮਾਗ ਕਿਉਂ ਹਿੱਲੇ ਆ।
ਹੂੰ ਹੂੰ ਹਾਂ
ਅਸੀਂ ਵੀ ਉਹ ਮਹਿੰਦਰਾ ਸਾਰਾ A to Z general ਕੰਮ ਕਰਾ ਕੇ ਏਜੰਸੀ ਦਾ ਸਮਾਨ ਲੈ ਕੇ ਵੇਚਤਾ, ਉਵੇਂ ਤੂੰ ਕਰਿਆ।
ਨਹੀਂ ਉਹੀ ਗੱਲ ਆ, ਸਾਰਾ ਗੇਅਰ ਦਾ ਕੰਮ ਤਾਂ ਹੁਣ ਕਰਾਇਆ ਸੀ ਦਸ ਦਿਨ ਪਹਿਲਾਂ।
ਹਾਂ, ਮਤਲਬ ਜਿਹੜਾ ਪੰਜਵਾਂ ਗੇਅਰ ਦਿੱਤਾ ਉਹ ਕਿਤੇ ਨਹੀਂ ਕੰਮ ਆਉਣਾ।
ਸੜਕ ਸੜਕ ਤੇ ਕੰਮ ਹੋਣਾ, ਸੜਕ ਤੇ ਇਹ ਟਰਾਲੀ 'ਚ ਲੈਂਦਾ ਨਹੀਂ, ਸੜਕ ਤੇ ਲੈਂਦਾ ਨਹੀਂ ਇਹ,
ਤੂੰ ਕਹਿੰਦਾ ਸੜਕ ਤੇ ਵੀ ਨਹੀਂ ਆਇਆ। ਉਹ ਵੈਸੇ ਤਾਂ ਇਹਨੇ ਤੁਰਨਾ ਨਹੀਂ, ਪਰ ਦੂਜਾ ਲਾ ਕੇ ਵੇਖੀ ਹਾਈ। ਵੈਸੇ ਨੇ ਤੁਰਨਾ ਤਾਂ ਨਹੀਂ, ਮੈਨੂੰ ਪਤਾ ਤੁਰਨਾ ਤਾਂ ਨਹੀਂ।
ਦੂਜੇ ਆਈ ਤਾਂ ਤੁਰਨਾ ਹੀ ਨਹੀਂ।
ਦੂਜਾ ਲਾ ਕੇ ਦੇਖ,
ਐਨ ਬਾਹਰ ਨੂੰ ਕਰ ਲਾ ਮਾੜਾ ਜਿਹਾ,
ਰੇਸ ਵੱਧ ਕਰ ਲਾ ਅਠਾਰਾਂ ਸੌ।
ਦੋ ਹਜ਼ਾਰ ਕਰ ਲਾ।
ਹਾਂ
ਨਹੀਂ ਤੁਰਨਾ, ਤੁਰਨ ਦੇ ਕਲੱਚ ਕਾ ਉਹਦਾ ਨਾ ਬੰਦ ਹੋਣ
ਨਹੀਂ ਤੁਰਨਾ ਨਾ, ਬੰਦ ਹੋ ਜੂ।
ਦੇ, ਜ਼ੋਰ ਲਵਾ ਕੇ ਇਹਨੂੰ ਕੀ ਹੋਣ ਲੱਗਿਆ ਹੁਣ। ਨਹੀਂ ਤੁਰਦਾ ਤੂੰ ਇਹ ਚ।
ਨਹੀਂ ਤੁਰਨਾ, ਨਹੀਂ ਤੁਰਨਾ, ਨਹੀਂ ਤੁਰਨਾ।
ਮੈਂ ਬਥੇਰੇ ਪੰਗੇ ਲਏ ਆ, ਬਹੁਤ ਪੰਗੇ ਲਏ ਆ।
ਤੂੰ ਹੀ ਤੋਰ ਕੇ ਦੇਖਿਆ। ਹੁਣ ਇਹਨੂੰ ਐ ਕਰ ਨਾ, ਪੰਜਵਾਂ ਮੀਡੀਅਮ ਲਾ, ਆਪਾਂ ਦੇਖੀਏ ਨਾ ਪੰਜਵੇਂ ਨੂੰ ਵੀ ਕਰਦਾ ਕੁਝ ਕਿ ਨਹੀਂ।
ਤੁਰਨਾ
ਫੇਰ ਤਾਂ ਰੇਸ ਕਰ ਲਾ, ਕੁਝ ਨਹੀਂ ਹੁੰਦਾ।
ਰੇਸ ਰੇ ਲਾ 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 ਦੇ ਤੇਰੇ ਭੈਣ ਤੋਰਾਂ।
ਓਏ ਇਹਨੂੰ ਕਾਹਤੋਂ ਨੱਪਦਾ?
ਉਹ ਇਹਦਾ ਉਹ ਆ ਡਿਸਟ੍ਰੀਬਿਊਟਰ ਆ, ਆ ਵਾ
ਉਹ ਡਿਸਟ੍ਰੀਬਿਊਟਰ ਹੈ ਤਾਂ ਇਹਨੂੰ ਨੱਪੀ ਨਾ ਹੁੰਦਾ। ਰੇਸ ਘੱਟ ਕਰਕੇ ਸਟਾਰਟ ਕਰ, ਰੇਸ ਘੱਟ ਕਰ ਲਾ, ਚੌਥਾ ਕਰ ਲਾ, ਨਹੀਂ ਤੁਰਦਾ ਵੇ, ਰਹਿਣ ਦੇ, ਚੌਥਾ ਕਰ ਲਾ। ਚੌਥੇ 'ਚ ਵੀ ਉਹੀ ਹਿਸਾਬ ਆ ਦੂਜੇ ਹਾਈ ਵਾਲਾ। ਤੀਜਾ ਕਰ ਲਾ, ਤੀਜਾ।
ਤੁਰਦਾ ਹੀ ਨਹੀਂ ਟਰੈਕਟਰ। ਤੀਏ ਮੀਡੀਅਮ ਚ ਹੀ ਪਾਊਗਾ,
ਤੀਜੇ ਜਿਹੜਾ ਤੋਰਾ ਪਹਿਲੇ ਨਾਲੋਂ ਜ਼ਿਆਦਾ,
ਪਹਿਲੇ ਨਾਲੋਂ ਜ਼ਿਆਦਾ, ਪਹਿਲੇ ਥੋੜਾ ਜਿਹਾ ਘੱਟ ਆ, ਥੋੜਾ ਜਿਹਾ ਫਰਕ ਪਾਉਂਦਾ।
ਪਹਿਲੇ 'ਚ ਘੱਟ ਆ, ਥੋੜਾ ਜਿਹਾ ਫਰਕ ਆ ਯਾਰ।
ਹਾਂ
ਆਹ ਹੀ ਚੱਕਰ ਆ ਨਾ, ਆ ਨਾ ਸਾਡੇ ਮਾਈਕ ਦੂਰ ਆ, ਨਹੀਂ ਤੇ ਤੁਹਾਨੂੰ ਪਤਾ ਲੱਗੇ ਵੀ ਇਹ ਕਿੰਨਾ ਦਬਦਾ, ਬਹੁਤ ਜ਼ਿਆਦਾ ਦਬਦਾ।
ਊਂ ਹੀ ਪੱਟੀ ਜਾਂਦਾ ਟਰੈਕਟਰ। ਹੂੰ
ਉੱਤੇ ਬੈਠਿਆਂ ਪਤਾ ਲੱਗੂ, ਜਮਾਂ ਹੀ ਮਰ ਜਾਂਦਾ ਰੇ। ਫੁੱਲ ਰੇਸ ਆ, ਤੀਜੇ 'ਚ ਵੀ ਫੁੱਲ ਰੇਸ ਆ
ਦਬੀ ਜਾਂਦਾ ਟਰੈਕਟਰ, ਬਹੁਤ ਦਬਦਾ, ਬਾਹਲਾ ਜ਼ਿਆਦਾ ਦਬਦਾ,
ਯਾਰ। ਆਹ ਤਾਂ ਕੰਮ ਗਲਤ ਆ ਯਾਰ।
ਚੱਕਰ ਹੀ ਬਹੁਤ ਭੰਨੀ ਜਾਂਦਾ ਟਰੈਕਟਰ, ਚੱਕਰ ਟਿਕਾਉਂਦਾ ਨਹੀਂ, ਦਬਦਾ ਤਾਂ ਚੱਲ ਦਵੇ, ਚੱਕਰ ਤਾਂ ਨਾ ਭੰਨੇ ਟਰੈਕਟਰ, ਚੱਕਰ ਊਂ ਹੀ ਮੁੜੀ ਜਾਂਦਾ, ਆਰਪੀਐਮ ਜਦੀ ਪਿੱਛੇ ਮਾਰਦਾ ਚੱਕ ਕੇ।
ਹਾਂ ਸਾਡਾ ਕੋਈ ਨਾ, ਮੇਰਾ ਕੋਈ ਰੌਲਾ ਨਹੀਂ ਹੈਗਾ ਮਹਿੰਦਰੇ ਵਾਲਿਆਂ ਨਾਲ, ਬਹੁਤ ਸੋਹਣੇ ਟਰੈਕਟਰ ਆ, ਬਹੁਤ ਜ਼ਿਆਦਾ ਸੋਹਣੇ ਆ, ਪਰ ਨਾ ਕਿਸੇ ਪੀਸ 'ਚ ਕੁਝ ਹੋ ਸਕਦਾ। ਆਪਾਂ ਇਸ ਵੀਰ ਨੂੰ ਵਹਿਮ ਨਹੀਂ ਪਾਉਂਦੇ, ਦਿੱਕਤਾਂ ਆ ਜਾਂਦੀਆਂ ਵੱਡਿਆਂ ਵੱਡਿਆਂ 'ਚ ਆ ਜਾਂਦੀਆਂ। ਪਰ ਮੇਰਾ ਵੀਰ ਇਹਦਾ ਕੋਈ ਹੱਲ ਕਰਿਓ ਯਾਰ, ਇਹਦਾ ਕੁਛ ਨਾ ਕੁਛ ਕਰਿਓ ਜੇ ਕੁਛ ਹੋ ਸਕਦਾ ਤੇ। ਕੰਟਰੋਲਰ ਵਧੀਆ ਕੰਮ ਕਰਦਾ ਇਹਦਾ ਲਿਫਟ ਦਾ, ਲਿਫਟ ਵਧੀਆ।
ਲੈਫਟ ਵਧੀਆ, ਲੈਫਟ ਕੰਟਰੋਲ ਤਾਂ ਵਧੀਆ ਕਰਦਾ।
ਅੱਛਾ ਯਾਰ, ਐਂ ਤਾਂ ਤੇਲ ਬਹੁਤ ਖਾ ਜੂ ਜੇ ਆਪਾਂ ਤੀਜੇ 'ਚ ਵਾਹੁਣ ਲੱਗੇ ਤੇ।
ਬਸ
ਤੂੰ ਕਹਿੰਦਾ ਘੱਟ ਖਾਂਦਾ, ਮੈਂ ਕਹਿੰਦਾ ਨੇ ਵੱਧ ਖਾ ਜਾਣਾ।
ਖਾਊਗਾ ਹੀ ਉਹਦਾ, ਜਦੋਂ ਲੋਡ ਤੇ ਚੱਲਣਾ
ਇਹ ਤਾਂ ਦਬੀ ਜਾਂਦਾ ਉਹਦੇ। ਫੁੱਲ ਰੇਸ ਸੀਗੀ, ਇੱਕ ਵਾਰੀ ਆਈ ਥੱਲੇ ਆਇਆ ਤੇ ਜੀ ਉੱਤੇ ਆਏ।
ਨੰਨੂ ਹੁਣ ਤੈਨੂੰ ਲਾਗੇ ਰਹਿਣਾ ਪੈਣਾ, ਚੱਪਲਾਂ ਲਾ ਲਾ। ਗਰਮ ਵਾਲਾ ਇੱਕ ਇੱਕ ਚ ਕਿੰਨੇ ਟੱਕ ਚੱਕਦਾ?
ਗਰਮ ਤਾਂ ਹੁੰਦਾ ਨਹੀਂ, ਗਰਮ ਜ਼ੋਰ ਹੀ ਨਹੀਂ ਲਾਉਂਦਾ ਯਾਰ ਗਰਮ।
ਨਹੀਂ ਹੁੰਦਾ। ਲੋ ਹਾਈ ਮੀਡੀਅਮ, ਤੇ ਮੀਡੀਅਮ 'ਚ ਚੱਲਣਾ ਇਹਨੇ ਹਨਾ।
ਹਾਂ
ਵਾਹਿਗੁਰੂ। ਦੋ ਹਜ਼ਾਰ ਚੱਕਰ। ਇਹ ਲਿਫਟ ਕੰਟਰੋਲ ਕਿੱਥੇ ਕਰਦਾ?
ਹਾਂ, ਇਹ ਕਰੂਗਾ ਬਾਹਰੇ ਹੀ ਉੱਤੋਂ ਬਾ ਇੱਥੇ ਕਰੂਗਾ।
ਹੁਣ ਪਤਾ ਲੱਗੂ ਮੋੜ ਤੇ। ਪੰਦਰਾਂ ਸੌ ਚੱਕਰ ਤੇ ਆ ਗਿਆ ਦੋ ਹਜ਼ਾਰ ਤੋਂ ਸਿੱਧਾ।
ਬਾਹਲੇ ਬਣਦਾ ਚੱਕਰ
ਚੌਦਾਂ ਸੌ, ਤੇਰਾਂ ਸੌ, ਪੰਦਰਾਂ ਸੌ। ਜਿੰਨੇ ਚਿਰ ਉਹਨੇ ਦੋ ਹਜ਼ਾਰ ਤੇ ਫਿਰ ਜੰਮ ਲਿਆ, ਦੋ ਹਜ਼ਾਰ ਤੇ ਜਾਣਾ ਹੀ ਨਹੀਂ ਇਹਨੇ।
ਜਾਂਦਾ ਹੀ ਨਹੀਂ, ਮੋੜ ਤੇ ਨਹੀਂ ਜਾਂਦਾ।
ਇਹ ਐਸਾ ਦਾ ਚੱਕਰ ਬਹੁਤ ਤੋੜਦਾ ਯਾਰ। ਹੁਣ ਤਾਂ ਆਪਾਂ ਸਹੀ ਚਲਾਉਣੇ ਆ, ਕੰਟਰੋਲਰ ਬੰਨਿਆ ਆਪਾਂ ਇਹਦਾ।
ਉਹਦਾ ਕਿੱਲੀ ਪੈੜੀ ਆ ਇਹਦੇ ਨਾਲ, ਉਹੀ ਲੋੜਾ ਇਹ ਤਾਂ ਮੰਗੀ ਕੀ ਮੰਗੀ ਜਾਂਦਾ।
ਉਹੀ ਤਾਂ ਗੱਲ ਆ ਯਾਰ। ਹਲ ਵੀ ਸ਼ੁੱਧ ਆ, ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਹਲ ਦੂਜੇ ਆ ਵਿੰਗੇ ਵਿੰਗੇ।
ਹਾਲ ਬਹੁਤ ਵਧੀਆ ਨੇ ਤਾਂ।
ਹਾਂ ਆਹ ਪੰਗਾ। ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਯਾਰ। ਇਹਦਾ ਬੜੇ ਚੱਕਰ ਤੋੜਦਾ। ਨੌ ਸੌ ਤੋਂ ਮੁੜਿਆ, ਨੌ ਸੌ ਤੋਂ। ਪੰਦਰਾਂ ਸੌ ਤੋਂ ਵਾਧਾ ਨਹੀਂ ਪਿਆ। ਦੋ ਹਜ਼ਾਰ ਤੇ ਤੋੜਿਆ ਸੀ, ਪੰਦਰਾਂ ਸੌ ਤੇ ਹੀ ਆ, ਵਾਧਾ ਨਹੀਂ। ਬਸ ਇਹਦਾ ਆਹ ਸਵਾਲ ਆ ਵੀ ਬ੍ਰੇਕ ਨਹੀਂ ਲਾਉਣੀ ਪੈਂਦੀ ਫੋਰ ਬਾਈ ਫੋਰ ਤੇ, ਮੁੜ ਪੈਂਦਾ ਆਰਾਮ ਨਾਲ।
ਹਾਂ, ਬ੍ਰੇਕ ਨਹੀਂ ਲਾਉਣ ਦੀ ਲੋੜ, ਉਹਨੇ ਆਪ ਹੀ ਮੁੜਿਆ ਆਉਂਦਾ।
ਹਾਂ ਇਹਦੀ ਸਰਵਿਸ ਹੋਣੀ ਕਿੰਨੇ ਘੰਟੇ ਤੇ ਆ?
ਦੋ ਘੰਟੇ ਦੀ ਹੋਣੀ, ਉੱਥੇ ਚੱਲ ਗਿਆ ਹੁਣ। ਹਾਂ,
ਕੋਈ ਨਹੀਂ, ਉੱਤੇ ਹੀ ਆ ਪੰਜ ਸੱਤ। ਇੰਨੇ ਕੁ ਦਾ ਕੁਝ ਨਹੀਂ ਹੁੰਦਾ, ਇੰਨੇ ਕੁ ਦਾ ਆਪਣੇ ਸੀਜ਼ਨ ਚ ਟਰੈਕਟਰ ਚੱਲਦੇ ਹੀ ਆ ਉੱਤੇ।
ਇਹ ਤਾਂ ਹੋਰ ਚੱਲ ਜਾਣਾ ਪੰਦਰਾਂ ਵੀਹ ਘੰਟੇ ਨੇ ਹੋਰ।
ਹਾਂ
ਟਾਈਮ ਹੀ ਨਹੀਂ ਲੱਗਿਆ ਹੈਗਾ, ਟਾਈਮ ਨਾ ਹੈ ਹੀ ਨਹੀਂ ਹਜੇ ਚਾਰ ਪੰਜ
ਮੈਂ ਕਹਿੰਦਾ ਨੇ ਦੋਹਰ ਤਾਂ ਨਹੀਂ ਲਾਉਣੀ, ਦੋਹਰ ਇੰਨੇ ਲੀਵਰਾਂ ਤੇ ਤਾਂ ਨਹੀਂ ਲਾਉਣੀ ਇਹਨੇ। ਨੱਪਣਾ ਨਹੀਂ ਯਾਰ ਕੀ ਆਪਾਂ ਨੱਪਣਾ ਨਹੀਂ।
ਸਾਹਮਣੇ ਹੀ ਆ।
ਪੰਜ ਸੌ ਚੱਕਰ ਤੇ ਆ ਗਿਆ, ਹੋ ਗਿਆ ਬੰਦ। ਤਰਪਾ ਤਰਪਾ ਤਰਪਾ। ਪੰਜ ਸੌ ਚੱਕਰ ਦੇਖਦੇ ਆ ਵਧੂਗਾ ਕਿ ਨਹੀਂ। ਪੂਰੇ ਪੰਜ ਸੌ ਚੱਕਰ ਤੇ ਆਣ। ਆਪਾਂ ਕਲੱਚ ਨਹੀਂ ਨੱਪਣਾ, ਆਪੇ ਵਧੂ, ਦੇਖਦੇ ਆ।
ਮੈਂ ਕਹਿੰਦਾ ਯਾਰ ਕੋਈ ਫਿਲਟਰ ਫੁਲਟਰ ਤਾਂ ਨਹੀਂ ਇਹਦਾ ਬੰਦ, ਇੰਨਾ ਤਾਂ ਨਹੀਂ ਦਬਣਾ ਚਾਹੀਦਾ ਇਹਨੂੰ।
ਨਹੀਂ, ਸਾਰੇ ਸਾਰੇ। ਇਹ ਤਾਂ ਪਹਿਲੇ ਜਿੱਦਣ ਦਾ ਲਿਆ, ਤਿੰਨ ਤਰੀਕ ਨੂੰ ਲਿਆਂਦਾ ਹੈ ਜੂਨ ਚ ਆਪਾਂ, ਉਦਣ ਦਾ ਹੀ ਐਂ ਕਰੀ ਜਾਂਦਾ।
ਮੇਰੇ ਵੀਰ ਨਾ ਇੱਥੋਂ ਹੀ ਲਾ ਲਿਓ ਹਿਸਾਬ,
ਮਹੀਨਾ ਸਵਾ ਮਹੀਨਾ ਨਹੀਂ ਹੋਇਆ, ਇਹ ਤਾਂ ਮਹੀਨਾ ਹੋਇਆ।
ਸਿੱਧੀ ਰਾਹ ਲਾ, ਸਿੱਧੀ ਆਪਾਂ ਮੋੜਦੇ ਨਹੀਂ ਪਏ। ਹੁਣ ਇਹਨੂੰ ਵਧਣਾ ਚਾਹੀਦਾ, ਹੁਣ ਇਹ ਵੱਧਦਾ ਨਹੀਂ।
ਵੱਧਦਾ ਨਹੀਂ ਹੈ ਇਹ, ਆਰਪੀਐਮ ਚੱਕਦਾ ਨਹੀਂ ਹੈਗਾ ਟਰੈਕਟਰ ਇਹ।
ਪੰਜ ਸੌ ਚੱਕਰ ਤੇ ਖੜਾ ਦੇ ਨੰਨੂ, ਤੂੰ ਗੂਠਾ ਰੱਖਿਆ ਹੋਣਾ ਨਾ ਤੇ ਤੂੰ ਚੜਿਆ ਨਹੀਂ ਆਣਾ, ਰਹਿਣ ਦੇ, ਤੇਰੀਆਂ ਚੱਪਲਾਂ ਵਿੱਚ ਆ ਜਾਣੀਆਂ, ਧਿਆਨ ਨਾਲ ਚੜ ਜਾ ਉੱਤੇ। ਆਹ ਦਿਖਾ ਦੇ, ਪੰਜ ਸੌ ਤੇ ਖੜਾ, ਰੇਸ ਇਧਰੋਂ ਫੁੱਲ ਆ। ਇੱਥੇ ਰੱਖੀ ਮੀਟਰ ਤੇ, ਮੈਂ ਕਲੱਚ ਨੱਪਦਾ। ਆਹ ਦੇਖੀ ਹੁਣ ਕਲੱਚ ਨੱਪਣ ਲੱਗਾ, ਰੇਸ ਦੋ ਹਜ਼ਾਰ ਚੱਕਰਾਂ ਤੋਂ ਸਿੱਧਾ ਪੰਜ ਸੌ ਤੇ। ਚੱਲ ਉੱਤਰ ਜਾ। ਆ ਮੇਰੇ ਵੀਰ ਦਾ ਯਾਰ ਕੋਈ ਹੱਲ ਕਰਕੇ ਦਓ, ਜੇ ਕਿਸੇ ਕੋਲੇ ਹੈਗਾ ਉਹਨੂੰ ਪਤਾ ਤੇ ਉਹ ਦੱਸ ਦੋ ਹਨਾ ਵੀ ਵੀ ਇਹਦਾ ਕੀ ਹੋ ਸਕਦਾ।
ਉਹੀ ਗੱਲ ਆ।
ਜਿਹੜੇ ਵੀਰਾਂ ਕੋਲ ਹੋਏਗਾ ਉਹਨਾਂ ਨੂੰ ਤਾਂ ਚਲੋ ਪਤਾ ਹੀ ਹੋਣਾ ਵੀ ਇਹਦਾ ਕੀ ਹੋ ਸਕਦਾ ਕੀ ਨਹੀਂ, ਤੇ ਜੇ ਏਜੰਸੀ ਵਾਲੇ ਵੀਰਾਂ ਨੂੰ ਪਤਾ ਤੇ ਉਹ ਵੀ ਦੱਸ ਦਿਓ। ਹਲੇ ਪਹਿਲੀ ਸਰਵਿਸ ਹੋਣੀ ਆ ਨਾ,
ਹੋਣੀ ਆ ਇਹਦਾ ਸੌ ਘੰਟਾ ਚੱਲਿਆ, ਸੌ ਤੋਂ ਉੱਤੇ ਚੱਲ ਗਿਆ ਥੋੜਾ ਜਿਹਾ।
ਥੋੜਾ ਜਿਹਾ ਚੱਲਿਆ ਉੱਤੇ, ਤੇ ਉਹਨਾਂ ਨੂੰ ਕਰ ਦੇਣਾ ਫੋਨ, ਉਹਨਾਂ ਕਰ ਜਾਣੀ ਆ ਕੇ।
ਹੂੰ ਹੂੰ ਕਰਾਉਣੀ ਆ, ਉਹ ਤਾਂ ਕਹਿੰਦੇ ਸੀ ਆ ਜਾ, ਸਾਡੇ ਕੋਲ ਟਾਈਮ ਹੈ ਨਹੀਂ, ਕੱਦੂ ਕੁੱਦੂ ਕਰਨ ਵਾਲਾ ਪਿਆ।
ਹੁਣ ਕਹੋ ਪਤੰਦਰੋਂ ਨਵਾਂ ਟਰੈਕਟਰ ਲਿਆ, ਸਰਵਿਸ ਤਾਂ ਕਰ ਜੋ। ਇੱਕ ਆਹ ਵਾਲਾ ਬਹੁਤ ਗਲਤ ਆ, ਮੇਰੀ ਵੀ ਏਜੰਸੀ ਵਾਲੇ ਕਿਸੇ ਨਾਲ ਰੌਲਾ ਚੱਲਦਾ ਪਿਆ, ਤੈਨੂੰ ਪਤਾ ਹੀ ਹੋਣਾ, ਮੈਂ ਹਰੇਕ ਵੀਡੀਓ ਜ਼ਿਕਰ ਕਰਦਾ।
ਹੂੰ
ਆਹ ਹਾਲ ਦਿਖਾ ਦੇ ਇਹਨਾਂ ਨੂੰ ਵੀ ਕਿੰਨੇ ਹਲਾਂ ਤੇ ਨਾ ਇਹ ਪੰਜ ਸੌ ਚੱਕਰਾਂ ਤੇ ਆਇਆ ਸੀ। ਇੱਥੋਂ ਦਿਖਾ ਦੇ ਟੈਨ, ਇਹ ਇੱਥੋਂ ਪਤਾ ਲੱਗ ਜੂਗਾ। ਆਹ ਫਾਲਾ ਦਿਸਦਾ ਹੀ ਪਿਆ ਹਨਾ। ਉਹ ਯਾਰ ਇਹਦਾ ਫਾਲਾ ਉੱਤੇ ਦਿਸੀ ਜਾਂਦਾ ਪਤੰਦਰ ਦਾ, ਫਾਲੇ ਲੈ ਕੇ ਵੀ ਨਹੀਂ ਖਿੱਚਦਾ ਫਿਰ। ਇੰਨਾ ਇੰਨਾ ਫਾਲਾ ਹੀ ਥੱਲੇ ਜਾਂਦਾ ਤੇ ਇੰਨਾ ਲੈ ਕੇ ਨਹੀਂ ਖਿੱਚਦਾ, ਅੱਗੋਂ ਉੱਚਾ ਪਿੱਛੋਂ ਇਹਦਾ ਥੱਲੇ, ਮਤਲਬ ਅੱਗੋਂ ਹਲ ਚੱਕਿਆ, ਪਿਛਲੇ ਥੋੜੇ ਜ਼ਿਆਦਾ ਤੇ ਪਿਛਲੇ ਵੀ ਦਿਖਾ ਹੀ ਦੇ ਇਹਨਾਂ ਨੂੰ। ਆ ਜਾ ਆ ਜਾ, ਆਹ ਧਰਤੀ ਦੇ ਬਰਾਬਰ ਖੇਤ ਆਪਣਾ ਆ ਰਿਹਾ, ਪਿਛਲਾ ਫਾਲਾ ਵੀ। ਵੀ ਕਹਿਣ ਦਾ ਮਤਲਬ ਇਹ ਫਾਲੇ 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 ਵੀ ਨਹੀਂ ਖਿੱਚਦਾ, ਆਪਾਂ ਫਾਲੇ ਹੀ ਖਿੱਚਦਾ ਮੰਨ ਲਈਏ ਹਨਾ, ਤਾਂ ਵੀ ਚੱਲ ਦਿਲ ਨੂੰ ਧਰਵਾਸ ਹੋਵੇ ਯਾਰ ਕੋਈ ਨਹੀਂ ਫਾਲੇ ਲਾ ਕੇ ਵੀ ਕੋਈ ਇੰਨੀ ਜਗ੍ਹਾ ਤਾਂ ਪੱਟੇ ਯਾਰ, ਇੰਨਾ ਲੰਮਾ ਫਾਲਾ ਹੁੰਦਾ।
ਫਾਲੇ ਵੀ ਹਾਂ। ਹਾਂ, ਉਹੀ ਤਾਂ ਗੱਲ ਆ, ਹਾਲਾ ਪੜਦੇ ਹੀ ਨੇ ਟਰੈਕਟਰ ਯਾਰ, ਐਡਾ ਟਰੈਕਟਰ ਆ।
ਹਾਂ ਮੈਂ ਫਿਰ ਵਾਰ-ਵਾਰ ਕਹਿੰਦਾ, ਮੇਰਾ ਵੀਰ ਕੋਈ ਕੰਪਨੀ ਵਾਲਿਆਂ ਨਾਲ ਕੋਈ ਏਜੰਸੀ ਵਾਲਿਆਂ ਨਾਲ ਕੋਈ ਰੌਲਾ ਨਹੀਂ ਹੈਗਾ, ਇਹ ਕੋਈ ਉਹ ਵੀਡੀਓ ਨਹੀਂ ਹੈਗੀ, ਇਹਨੂੰ ਦੂਜੇ ਪਾਸੇ ਨਾ ਲੈ ਜਾਓ। ਅਸੀਂ ਤਾਂ ਸ਼ੌਂਕ ਨੂੰ ਸ਼ੂਟ ਕਰਨ ਲੱਗੇ ਸੀ ਤੇ ਵੀਰ ਨੇ ਆ ਕੇ ਹੋਰ ਹੀ ਕੋਈ ਸੋਹਲਾ ਸਾਨੂੰ ਛੱਡ ਦਿੱਤਾ, ਦੱਸ ਦਿੱਤਾ।
ਹਾਂ,
ਇੱਕ ਦਾ ਲਿਫਟ ਵਾਲਾ ਫਿਲਟਰ ਆ ਜਾ ਵੀਰੇ,
ਇਹ ਨਹੀਂ, ਇਹਦਾ ਇੰਜਨ ਵਾਲਾ ਉਹ।
ਇਹ ਕਾਹਦਾ ਇੰਜਨ ਦਾ ਆਇਲ ਫਿਲਟਰ ਬੜਾ ਛੋਟਾ ਜਿਹਾ ਯਾਰ, ਛੋਟਾ ਜਿਹਾ।
ਹੂੰ
ਰੇਟ ਕੀ ਦੱਸਿਆ ਸੀ ਇਹ? ਸਵਾ ਨੌ,
ਸਵਾ ਨੌ ਕਾਪੀ ਕੂਪੀ ਪਾ ਕੇ ਕੋਈ ਸਾਢੇ ਨੌ ਚ।
ਸਾਢੇ ਨੌ ਚ ਪੈ ਜਾਣਾ। ਹੂੰ ਟਰੈਕਟਰ 'ਚ ਕੋਈ ਕਮੀ ਨਹੀਂ, ਟਰੈਕਟਰ ਚੱਲਦੇ ਆ, ਪਰ ਇਹਦੇ 'ਚ ਕੁਝ ਹੋਏਗਾ ਜਾਂ ਤਾਂ ਕੋਈ ਕਚਰਾ ਕੁਚਰਾ ਕੁਛ।
ਚੱਲਦੇ ਆ ਟਰੈਕਟਰ ਤਾਂ ਵਧੀਆ ਨੇ।
ਪੰਪ ਤੇਲ ਕਿੱਥੋਂ ਪਾਇਆ?
ਤੇਲ ਤਾਂ ਘਰੋਂ ਡਰਮਾਂ 'ਚ ਹੀ ਪਾਈਦਾ, ਡਰਮ ਭਰਾ ਲਈਦਾ, ਡਰਮਾਂ 'ਚ ਪਾਈ ਜਾਈਦਾ।
ਪਰ ਸੌ ਘੰਟੇ 'ਚ ਡਰਮ 'ਚੋਂ ਵੀ ਕੋਈ ਕਚਰਾ ਆਉਣਾ ਨਹੀਂ ਚਾਹੀਦਾ।
ਇੰਨੀ ਛੇਤੀ ਦਾ ਕਚਰਾ ਯਾਰ, ਫਿਲਟਰ ਨੇ ਆ ਕੇ ਸਾਨੂੰ ਫਿਲਟਰ ਨੇ ਰੋਕਣਾ, ਫੇਰ ਤੇਲ ਪੰਪ 'ਚ ਜਾਣਾ।
ਹਾਂ ਹਾਂ, ਆਹੋ, ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਕੋਈ ਪੰਜ ਛੇ ਹਜ਼ਾਰ ਘੰਟਾ ਚੱਲ ਗਿਆ।
ਉਹੀ ਗੱਲ ਆ ਵੀ ਬਹੁਤ ਚੱਲ ਗਿਆ ਟਰੈਕਟਰ।
ਹਾਂ, ਹਲੇ ਤਾਂ ਸੌ ਘੰਟਾ ਚੱਲਿਆ ਸਾਰਾ।
ਪੰਜ ਛੇ ਹਜ਼ਾਰ ਘੰਟਾ ਤਾਂ ਪੰਜਾਂ ਸੱਤਾਂ ਸਾਲਾਂ 'ਚ ਚੱਲਦਾ ਆਪਾਂ ਤੋਂ, ਦਸਾਂ ਸਾਲਾਂ ਦੇ ਨੇੜੇ ਚੱਲਣਾ ਜਾ ਕੇ ਪੰਜ ਸੱਤ ਹਜ਼ਾਰ ਘੰਟਾ ਟਰੈਕਟਰ ਨੇ।
ਹਾਂ, ਉਹੀ ਤਾਂ ਗੱਲ, ਇਹਨੂੰ ਹੋਣਾ ਨਹੀਂ ਚਾਹੀਦਾ ਐ। ਚਲੋ ਮੇਰਾ ਵੀਰੇ ਦਾ ਹੱਲ ਕਰਿਓ। ਬਾਕੀ ਟਰੈਕਟਰ ਬਹੁਤ ਜ਼ਿਆਦਾ ਸੋਹਣਾ ਸੁਨੱਖਾ, ਉੱਪਰੋਂ ਦਿਖਾ ਦੇ ਇਹਨਾਂ ਨੂੰ, ਜਿਹੜੇ ਵੀਰਾਂ ਨੇ ਨਵੀਂ ਵੀਡੀਓ ਵੇਖਣੀ ਹੋਏਗੀ ਇਹਦੇ ਫੰਕਸ਼ਨ ਵਿਖਾ ਦੇ ਉਧਰ ਦੀ ਚੜ੍ਹ ਕੇ। ਬੈਠਣ ਬੂਠਣ ਚ ਐਨ ਖੁੱਲਾ ਡੁੱਲਾ, ਆਹ ਸਵਾਦ ਆ।
ਹੂੰ, ਇਹ ਮਨ ਨਜ਼ਾਰਾ ਇਹਦੇ, ਬਸ ਜਿੱਧਰ ਨੂੰ ਮੂੰਹ ਕਰਕੇ ਮਰਜ਼ੀ ਬਹਿ ਜਾ।
ਮਰਜ਼ੀ ਵਜ੍ਹਾ ਤੇ ਗੱਲ ਤੇਰੀ ਸਹੀ ਆ, ਐਨ ਖੁੱਲਾ ਡੁੱਲਾ ਪਤੰਦਰ, ਇੱਥੋਂ ਜੋ ਮਰਜ਼ੀ ਕਲੱਚ ਬ੍ਰੇਕਾਂ, ਹਾਂ ਕੰਟਰੋਲ ਹੱਥ ਚ ਆ, ਡਿਸਟ੍ਰੀਬਿਊਟਰ ਦਾ ਸਿਸਟਮ ਬੜਾ ਸੋਹਣਾ।
ਲੈਫਟ ਵਧੀਆ ਇਹਦੀ, ਇਹ ਵਧੀਆ ਕੰਟਰੋਲ ਵਧੀਆ ਕਰਦਾ ਵਾ। ਬੜਾ ਸੋਹਣਾ ਹੱਥ 'ਚ ਕੋਲੇ ਆ।
ਇਹ ਤਾਂ ਮੈਂ ਕਹਿੰਦਾ ਵੀ ਉਹ ਸਾਡੇ ਵਾਲੇ ਤੋਂ ਵੀ ਨਜ਼ਾਰਾ ਬਹਿਣ ਬੂੰਜ ਦਾ ਹਨਾ।
ਬਹਿਣ ਬੂਣ ਚ ਹਾਂ ਖੁੱਲਾ ਨਾ, ਚਾਹੇ ਐ ਲੱਤਾਂ ਕਰਕੇ ਬਹਿ ਜਾ, ਕਿੱਧਰ ਨੂੰ ਮਰਜ਼ੀ ਐ ਟੌਰ ਨਾਲ ਬੈਠ।
ਹਾਂ, ਪਰ ਜਿਹੜਾ ਪੰਜਵਾਂ ਗੇਅਰ ਵੀ ਤੂੰ ਕਹਿੰਦਾ, ਇਹ ਤਾਂ ਫਿਰ ਯਾਰ ਸੜਕ ਵਾਸਤੇ ਹੀ ਆ, ਮੈਂ ਕਹਿੰਦਾ ਖਾਲੀ ਨੂੰ।
ਸੜਕ ਤੇ ਵੀ ਨਹੀਂ ਲੈਂਦਾ ਵੀਰੇ, ਕੱਲਾ ਟਰੈਕਟਰ ਬਸ, ਕੱਲਾ ਕੱਲੇ ਟਰੈਕਟਰ ਲਈ ਆ।
ਹਾਂ, ਮੈਂ ਟਰਾਲੀ ਦਾ ਕਿਹਾ, ਕੱਲੇ ਟਰੈਕਟਰ ਲਈ ਆ ਹਨਾ, ਪਰ ਐ ਨਹੀਂ ਚਾਹੀਦਾ ਸਿਕਾਲ ਵੀ ਟਰਾਲੀ ਤੇ ਤਾਂ ਲਵੇ ਨਾ,
ਹਾਂ, ਟਰਾਲੀ ਦੀ ਤਾਂ ਲਵੇ।
ਉਹ ਕੰਮ ਗਲਤ ਆ ਯਾਰ। ਇਹ ਟਰਾਲੀ ਤੇ ਨਹੀਂ ਜਿਹੜਾ ਲੈਂਦਾ ਪਿਆ, ਉੱਥੋਂ ਥੋੜਾ ਦਿਲ ਦੁਖਦਾ। ਚਲੋ ਬਾਕੀ ਮੇਰਾ ਵੀਰ ਦੱਸਿਓ ਤੁਸੀਂ ਵੀ ਆਪਦੇ ਸੁਝਾਅ ਜ਼ਰੂਰ ਦਿਓ। ਆ ਜਾ ਵੀਰੇ ਇੱਥੇ, ਆਪਦੇ ਸੁਝਾਅ ਤੁਸੀਂ ਵੀ ਦਿਓ। ਵੀਰੇ ਨੇ ਨਵਾਂ ਟਰੈਕਟਰ ਲਿਆ, ਨਵਾਂ ਜਮਾਂ ਬ੍ਰਾਂਡ ਨਿਊ ਏਜੰਸੀ ਦੇ ਵਿੱਚੋਂ ਵੀ। ਇਹ ਟਰੈਕਟਰ ਦਬਦਾ, ਕੋਈ ਆਪਾਂ ਵੱਡਾ ਇੰਪਲੀਮੈਂਟ ਨਹੀਂ ਪਾਇਆ ਵੀ ਬਹੁਤ ਜ਼ਿਆਦਾ ਵੱਡਾ ਪਾਇਆ ਹੋਵੇ।
ਹੂੰ
ਤੇਰਾਂ ਹਾਲ ਆ ਮਗਰ ਇਹਦੇ, ਤੇ ਤੇਰਾਂ ਹਾਲ ਤੁਹਾਨੂੰ ਦਿਖਾ ਦਿੱਤੇ ਵੀ ਕਿੰਨੇ ਕੁ ਲੱਗਦੇ ਆ। ਪੰਜ ਸੌ ਚੱਕਰ ਵੀ ਤੁਹਾਨੂੰ ਦਿਖਾਤੇ ਵੀ ਪੰਜ ਸੌ ਤੇ ਖੜ ਗਿਆ ਯਾਰ, ਸਿੱਧੀ ਆਪਾਂ ਰਾਹ ਲੈ ਕੇ ਆਏ ਆ, ਉੱਥੋਂ ਦੇਖ ਲਓ।
ਹੂੰ
ਵੀ ਆਪਾਂ ਮੰਨ ਜਾਂਦੇ ਚਲ ਮੋੜ ਤੇ ਦਬਿਆ ਹੈਗਾ, ਮੋੜ ਤੇ ਵੀ ਇੰਨਾ ਨਹੀਂ ਦਬਦਾ।
ਹਾਂ, ਇੰਨਾ ਵੀ ਨਹੀਂ ਦੱਬਦਾ।
ਦੋ ਹਜ਼ਾਰ ਚੱਕਰਾਂ ਤੋਂ ਸਿੱਧਾ ਹੀ ਪੰਜ ਸੌ ਤੇ, ਦੋ ਹਜ਼ਾਰ ਤੋਂ ਚੱਲ ਪੰਦਰਾਂ ਸੌ ਤੇ ਆ ਜੇ ਯਾਰ, ਤੇਰਾਂ ਸੌ ਤੇ ਆ ਜੇ, ਬਾਰਾਂ ਸੌ ਤੇ ਆ ਜੇ।
ਹੂੰ, ਨਿਆੜ ਕਰਦਾ ਪੰਜਾਹ ਚੱਕਰ ਵੀ ਨਹੀਂ ਸੀ ਭਾਂਦਾ ਮੋੜ ਤੇ।
ਹਾਂ, ਤੇ ਇਹ ਤਾਂ ਪਤੰਦਰ ਪੰਜ ਸੌ ਦਾ ਆਵੇ, ਹੁਣ ਸਿੱਧਾ ਆ ਗਏ, ਸਿੱਧਾ ਖੜਾਤਾ ਤਾਂ ਵੀ ਨਹੀਂ ਵਧਿਆ।
ਹੂੰ।
ਤੇ ਇਹਦਾ ਜੋ ਵੀ ਹੱਲ ਹੈਗਾ ਮੇਰਾ ਵੀਰ ਏਜੰਸੀ ਵਾਲੇ ਵੀ ਕਰਕੇ ਦਿਓ। ਤੇ ਇੱਕ ਮੇਰਾ ਵੀਰ ਜੇ ਕਿਸੇ ਵੀਰ ਨੂੰ ਪਤਾ ਜਿਹੜੇ ਕੋਲੇ ਟਰੈਕਟਰ ਹੈਗਾ ਤੇ ਸਾਨੂੰ ਦੋ ਆਗਿਆ। ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਨਵੀਂ ਜਾਣਕਾਰੀ ਲੈ ਕੇ। ਤੇ ਲਵ you ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।